ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਸੁਰਸਿੰਘ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਭੁੱਲਰ ਡੇਅਰੀ ਫਾਰਮ ਤੇ ਆਇਆ ਵੀਰ ਸੰਦੀਪ ਸਿੰਘ ਉਹਨਾਂ ਦੇ ਕੋਲ। ਸੁਰਸਿੰਘ ਪਿੰਡ ਤੋਂ ਪਿੰਡ ਭੁੱਚਰ ਨੂੰ ਜਿਹੜੀ ਸੜਕ ਜਾਂਦੀ, ਇਸੇ ਸੜਕ ਦੇ ਉੱਪਰ ਘਰ ਆ ਜਾਂਦਾ ਵੀਰ ਸੰਦੀਪ ਸਿੰਘ ਉਹਨਾਂ ਦਾ, ਭੁੱਲਰ ਡੇਅਰੀ ਫਾਰਮ। ਅੱਜ ਵੱਡੀਆਂ ਵਹਿੜਾਂ ਗਾਵਾਂ ਵਿਖਾਉਣੀਆਂ ਨੇ ਭਰਾਵਾਂ ਨੂੰ। ਪੰਜ ਵਹਿੜਾਂ ਨੇ, ਜਿਹਦੇ ਵਿੱਚੋਂ ਦੋ ਗੱਬਣ ਤਿਆਰ ਤੇ ਤਿੰਨ ਸੂਈਆਂ, ਇੱਕ ਬੂਰੀ ਝੋਟੀ ਵਿਖਾਵਾਂਗੇ ਐਂਡ ਦੇ ਵਿੱਚ ਭਰਾਵਾਂ ਨੂੰ, ਠੀਕ ਹੈ ਜੀ। ਮਾਲ ਤਕਰੀਬਨ ਸਾਰਾ ਮੋਟਾ, ਚੰਗੇ ਦੁੱਧ ਬਾਦ ਵਾਲਾ। ਜਿਹੜੇ ਮੇਰੇ ਫਾਰਮਰ ਭਰਾ ਤਕਰੀਬਨ ਪੱਚੀ ਲੀਟਰ ਤੋਂ ਬਾਹਰ-ਬਾਹਰ ਦੁੱਧ ਵਾਲੀਆਂ ਵਹਿੜਾਂ ਖਰੀਦਣਾ ਚਾਹੁੰਦੇ ਆ, ਤੁਸੀਂ ਵਿਜ਼ਿਟ ਕਰਕੇ ਤਸੱਲੀ ਕਰ ਲਿਆ ਜੇ। ਮਾਲ ਸੋਇਆ ਸੋਇਆ ਵੀ ਮਿਲ ਜੂਗਾ ਤੁਹਾਨੂੰ, ਗੱਬਣ ਪਸ਼ੂ ਵੀ ਮਿਲ ਜਾਣਗੇ। ਅੱਜ ਤਰੀਕ ਪੰਜ ਜਨਵਰੀ ਤੇ ਸਮਾਂ ਕੋਈ ਦੁਪਹਿਰ ਦੇ ਦੋ ਢਾਈ ਵਜੇ ਦਾ ਟਾਈਮ ਆ। ਬਾਕੀ ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਹੋ ਸਕਿਆ ਤਾਂ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਵੀ ਦਿਖਾ ਦਿਆਂਗੇ। ਮਾਲ ਸੋਇਆ ਸੋਇਆ ਤਾਜ਼ਾ ਬੌਲੀ ਦੇ ਵਿੱਚ ਚੱਲਣ ਡਿਆ ਕੁਝ ਕੁ ਪਸ਼ੂ। ਇੱਕ ਅੱਧੀ ਵਹਿੜ ਜਿਹੜੀ ਤੁਹਾਨੂੰ ਦਿਖਾਉਣੀ ਹੈ, ਜੇਰ ਜੂਰ ਹਜੇ ਪੈਣ ਵਾਲੀ ਆ। ਆਓ ਕਰਦੇ ਹਾਂ ਪੂਰੀ ਗੱਲਬਾਤ, ਲੈ ਲੈਂਦੇ ਹਾਂ ਡਿਟੇਲ। ਸਭ ਤੋਂ ਪਹਿਲਾਂ ਸੰਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ ਮਹਾਰਾਜ ਜੀ?
ਭਾਜੀ ਕਾਇਮ?
ਬੜੀ ਕਿਰਪਾ ਗੁਰੂ ਰਾਮਦਾਸ ਜੀ।
ਸ਼ੁਕਰ ਹੈ ਮਾਲਕ ਦਾ।
ਉਧਰ ਵੀ ਸੰਧੂ ਸਾਹਿਬ ਤੁਸੀਂ ਵੀਡੀਓ ਪਾ ਕੇ ਗਏ ਤੇ ਮਾਲ ਸਾਰੇ ਵੇਚ ਗਿਆ।
ਚਲੋ ਸ਼ੁਕਰ ਸ਼ੁਕਰ।
ਚਲੋ ਮਾਲ ਵੀ ਸੁਥਰਾ ਹੁੰਦਾ, ਬਾਕੀ ਇਹ ਵੀ ਚਲੋ ਭਾਅ ਪੜਤਾ ਵੀ ਠੀਕ ਹੁੰਦਾ।
ਨਾ।
ਅੱਜ ਵੀ ਸੰਧੂ ਸਾਹਿਬ ਆਪਣੇ ਆਗੋਂ ਟਾਟਾ ਦੇ ਗਾਡਰ ਹੀ ਹੈਗੇ ਜਿਹੜੇ ਹੈਗੇ ਸਾਰੇ।
ਟਾਟਾ ਦੇ ਗਾਡਰ।
ਵੱਡੀਆਂ ਵਹਿੜਾਂ ਸੰਧੂ ਸਾਹਿਬ ਪੰਜੀ ਪੰਜੀ ਅਠਾਈ ਅਠਾਈ ਕਿਲੋ ਵਾਲੀਆਂ।
ਠੀਕ ਹੈ ਭਰਾ।
ਭਾਵੇਂ ਵੀਰ ਕੋਈ ਚੋਗੇ ਲੈ ਜੇ, ਭਾਵੇਂ ਜਿੱਦਾਂ ਮਰਜ਼ੀ ਲੈ ਜੇ, ਭਾਵੇਂ ਆਨਲਾਈਨ ਕੋਈ ਮੰਗਾ ਲੇ, ਪਿੱਛੇ ਦੇ ਭਾਰ ਕੋਈ ਪਾਵੇ, ਕੋਈ ਥਣ ਵੱਧ ਘੱਟ ਹੋਵੇ, ਕੋਈ ਧਾਰ 'ਚ ਫਰਕ ਹੋਵੇ, ਸੰਧੂ ਸਾਹਿਬ ਤੁਹਾਨੂੰ ਫੋਨ ਕਰ ਦੇਣਾ।
ਹੂੰ ਆ ਬਿਲਕੁਲ ਬਿਲਕੁਲ।
ਅਜੇ ਤੱਕ ਆਪਣਾ ਲਾਮਾ ਕਦੀ ਆਇਆ?
ਲਓ ਵੀ ਮਾਲ ਮੋਟਾ ਹੀ ਹੁੰਦਾ, ਮੈਂ ਪਹਿਲਾਂ ਹੀ ਜ਼ਿਕਰ ਕਰ ਦਿੱਤਾ ਸੀ।
ਐਡੀ ਮਹਾਰਾਜ ਦੀ ਮਿਹਰ ਆ। ਹਾਂਜੀ
ਪੱਚੀ, ਅਠਾਈ, ਤੀਹ ਲੀਟਰ ਵਾਲੀਆਂ ਵਹਿੜਾਂ ਭਰਾਵਾਂ ਨੂੰ ਮਿਲ ਜਾਣਗੀਆਂ ਅੱਜ ਵੀ।
ਜੀ ਜੀ
ਸ਼ੁਰੂਆਤਾਂ ਕਰਦੇ ਹਾਂ, ਵੀਡੀਓ ਨੂੰ ਐਂਡ ਤੱਕ ਦੇਖਿਆ ਜੇ, ਸਕਿਪ ਨਾ ਕਰਿਓ ਮੇਰੇ ਭਰਾ, ਪੂਰੀ ਵੀਡੀਓ ਡਿਟੇਲ ਚ ਸੁਣਿਆ ਜੇ, ਜਾਣਕਾਰੀ ਤੁਹਾਨੂੰ ਮਿਲ ਜੂਗੀ। ਬਾਕੀ ਇੱਥੋਂ ਸ਼ੁਰੂਆਤ ਕਰਦੇ ਹਾਂ, ਠੀਕ ਹੈ ਜੀ।
ਜੀ।
ਇੱਥੋਂ ਵੀਰ ਸੰਦੀਪ ਸ਼ੁਰੂਆਤ ਕਰਦੇ ਹਾਂ, ਪਹਿਲੇ ਨੰਬਰ ਤੇ ਵਹਿੜ ਆਪਣੇ ਕੋਲ।
ਸੰਧੂ ਸਾਹਿਬ ਦੂਜਾ ਸੂਆ ਸੂਈ ਹੈ ਵਹਿੜ, ਅੱਧਾ ਘੰਟਾ ਆਇਆ ਸੂਈ ਨੂੰ, ਵੱਛੇ ਨੂੰ ਜਨਮ ਦਿੱਤਾ।
ਓਕੇ, ਠੀਕ ਹੈ ਵੀਰੇ,
ਬਾਕੀ ਥਣ ਭਾਂਡਾ ਵੇਖ ਲਓ, ਐ ਪਹਿਲੇ ਸੂਏ ਦਾ ਰਿਕਾਰਡ ਛੱਬੀ ਕਿਲੋ ਦਾ ਰਿਹਾ ਜੀ ਇਹਦਾ।
ਵਾਹ ਜੀ।
ਦੂਜਾ ਸੂਆ ਸੂਈ ਐ ਥਣ ਗੱਡੀ ਫਿਰਦੀ ਪਿੱਛੇ ਤੱਕ, ਬਾਕੀ ਐ ਲੇਵੇ ਲੂਣ ਮਾਰਦੇ ਝਾੜ,
ਹਾਂ ਲੈ ਵੀ ਦਿਖਾ ਦੇ ਜਸ਼ਨ ਮਾਰ ਕੇ ਕੈਮਰਾ, ਠੀਕ ਆ।
ਬਾਹਲੀ ਜਿਆਦੀ ਖਰੀ ਆ, ਫਿਰ ਮੰਗਾ ਪਾਉਣ ਦੀ ਲੋੜ ਨਹੀਂ, ਇਦਾਂ ਹੀ ਬਹਿ ਜਾਓ ਭਾਵੇਂ ਥੱਲੇ ਕਰਮਾਂ ਵਾਲੀ ਦੇ।
ਲਓ ਜੀ, ਕਰੀ ਚਲੋ ਚੈੱਕ, ਠੀਕ ਆ। ਮੁੱਠੀ ਮੁੱਠੀ ਥਣ ਆ, ਵੇਖੋ ਮੇਰੇ ਭਰਾ, ਠੀਕ ਆ ਜੀ। ਚੋਣ ਚਵਾ ਇੱਕ ਨੰਬਰ।
ਗਰਲ ਕਰ ਲਾ
ਲਓ ਵੀ ਓਰੀਜਨਲ ਦੂਜਾ ਸੂਆ ਹੈ ਨੀ, ਓਰੀਜਨਲ ਦੂਜਾ ਸੂਆ, ਬੱਚੇ ਨੂੰ ਜਨਮ ਦਿੱਤਾ, ਜੇਰ ਪਾ ਦੂਗੀ ਕਰਮਾਂ ਵਾਲੀ, ਠੀਕ ਆ ਜੀ।
ਰੀਜਨਲ।
ਹਜੇ ਥੋੜਾ ਸਮਾਂ ਹੋਇਆ, ਬੱਚਾ ਹਜੇ ਪ੍ਰੋਪਰ ਉੱਠ ਕੇ ਖੜਾ ਨਹੀਂ ਹੋਇਆ ਜਾਂਦਾ ਬੱਚੇ ਤੋਂ। ਆਹ ਵੇਖੋ ਜੀ, ਮਗਰ ਬੱਚਾ ਕਿੱਡਾ ਦਿੱਤਾ ਕਰਮਾਂ ਵਾਲੀ ਨੇ, ਠੀਕ ਆ। ਤਾਂ ਦੁੱਧ ਵੀਰਾਂ ਦਾ ਵੀ ਅਠਾਈ ਸਤਾਈ ਲੀਟਰ ਦਿੱਤਾ ਨੇ।
ਸੰਧੂ ਸਾਹਿਬ ਛੱਬੀ ਸਤਾਈ ਕਿਲੋ ਦੁੱਧ ਪਹਿਲੇ ਸੂਏ ਕੱਢਿਆ, ਮਹਾਰਾਜ ਸੁੱਖ ਰੱਖੇ ਤੀਹ ਨੂੰ ਟੱਕਰ ਮਾਰੂ ਐਰਕੀ।
ਲਓ ਵੀ ਛੱਬੀ ਸਤਾਈ ਲੀਟਰ ਦੀ ਜਿਹੜੀ ਦੋਸਤੋ ਮਿਲਕ ਮਿਲਕਿੰਗ ਆ, ਇਹਨੇ ਕਰਵਾਈ ਆ ਪਿਛਲੇ ਸੂਬੇ ਦੇ ਵਿੱਚ।
ਬਹੁਤ ਜ਼ਿਆਦਾ ਹੀ ਵੱਡੀ ਵਹਿੜ ਆ ਕਿ ਜਿਹਨੂੰ ਕਹਿੰਦੇ ਬਹੁਤ ਜ਼ਿਆਦਾ, ਬਾਕੀ ਜੰਮੀ ਪਲੀ ਬੜੀ ਆ ਵੇਖੋ।
ਹਾਂ ਲੋਕੋ ਮੇਰਾ ਭਰਾ, ਠੀਕ ਆ ਜੀ।
ਕੋਈ ਜੇ ਕੋਈ ਕਮੀ ਪੇਸ਼ੀ ਹੈਗੀ ਸੰਧੂ ਸਾਹਿਬ ਤੁਸੀਂ ਆਪ ਹੀ ਦੱਸ ਦਿਓ।
ਆ ਨਹੀਂ ਦੱਸਾਂਗੇ ਜ਼ਰੂਰ ਵੀਰੇ, ਬਾਕੀ ਜਿਹੜੀ ਚੀਜ਼ ਸਿਫਤ ਕਰਾਊਗੀ ਉਹਦੀ ਸਿਫਤ ਵੀ ਕਰਾਂਗੇ ਕੋਈ।
ਬਹੁਤ ਵੱਡੀ ਵਹਿੜ ਆ ਸੰਧੂ ਸਾਹਿਬ, ਚਲੋ ਆਪਾਂ ਲਈਆਂ ਫਾਰਮ ਚੋਂ, ਬਹੁਤ ਜ਼ਿਆਦਾ ਵੱਡੀ ਵਹਿੜ ਆ, ਮਹਾਰਾਜ ਸੁੱਖ ਰੱਖੇ ਅਠਾਈ ਤੀਹ ਕਿਲੋ ਨੂੰ ਮੁਕਾਬਲਾ ਕਰੂਗੇ ਐਰਕੀ
ਹਾਂ ਲਓ ਜੀ, ਫੁੱਟ ਸਵਾ ਫੁੱਟ ਮਗਰੋਂ ਲੇਵੇ ਦੀ ਚੜਾਈ ਆ।
ਜੀ।
ਅਗਲੇ ਪਿਛਲੇ ਥਣਾਂ ਦੀ ਵਿਰਲ ਵੰਡ ਬਾ ਕਮਾਲ, ਵਿਰਲ ਵੰਡ ਬਹੁਤ ਜ਼ਿਆਦਾ ਸੋਹਣੀ ਆ, ਠੀਕ ਆ ਜੀ। ਤੇ ਵੱਡੀਆਂ ਵਹਿੜਾਂ ਦੇ ਵਿੱਚ ਆਪਾਂ ਇਹਦੀ ਗਿਣਤੀ ਕਰਦੇ ਆ, ਪਲੀ ਪਲੋਸੀ, ਥੋੜਾ ਸੂ ਸਵਾ ਦੇ ਵਿੱਚ ਆ, ਠੀਕ ਆ ਜੀ, ਕਿਉਂਕਿ ਘੰਟਾ ਕੁ ਹੋ ਗਿਆ ਸਾਰਾ ਸੂਈ ਨੂੰ।
ਘੰਟਾ ਲਿਆ ਆਈ ਸੂਈ ਨੂੰ।
ਠੀਕ ਹੈ ਭਰਾ।
ਬਾਕੀ ਥਣ ਭਾਂਡਾ ਵੇਖੋ, ਵਜਨ ਮੱਟਾ ਵੇਖੋ, ਗੱਡੀ 'ਚ ਕੱਲੀ ਆਊਗੀ, ਇਹ ਨਹੀਂ ਵੀ ਦੋ ਆਉਣਗੀਆਂ।
ਵੀ ਬਲੈਰੋ 'ਚ ਜਾਣ ਵਾਲੀ ਆ ਸ਼ਾਇਦ, ਹਨਾ।
ਹਾਂਜੀ ਹਾਂਜੀ,
ਲਓ ਵੀ ਬਲੈਰੋ 'ਚ ਇਹ ਜਾਊਗੀ ਕਰਮਾਂ ਵਾਲੀ। ਚਲੋ ਮਾਲਕ ਨੇ ਚੰਗੀਆਂ ਸਫਾਈਆਂ ਬਖਸ਼ੀਆਂ ਨੇ ਇਹਨੂੰ, ਠੀਕ ਆ। ਸੋਹਣਾ ਵਜਨ, ਚੰਗਾ ਲੋਡ, ਬਾਕੀ ਚਵਾਈ ਜਿਹੜੀ ਆ ਉਹ ਮੇਰਾ ਭਰਾ ਇਦਾਂ ਹੀ ਥੱਲੇ ਬੈਠ ਜਾਓਗੇ, ਠੀਕ ਆ ਜੀ, ਕੋਈ ਵੰਗਾ ਰੱਸੀ ਪਾਉਣ ਦੀ ਵੀ ਨਹੀਂ ਲੋੜ, ਠੀਕ ਆ।
ਧਾਰਾ ਮਾਰ ਕੇ ਵੀ ਆਪਾਂ ਵਿਖਾਤੀਆਂ ਇਦਾਂ ਭਾਵੇਂ ਸੰਧੂ ਸਾਹਿਬ।
ਹਾਂ, ਆਹ ਵੇਖੋ, ਵੇਖੋ ਮੇਰੇ ਭਰਾ ਡਿਜ਼ਾਈਨ, ਠੀਕ ਆ ਜੀ। ਸੋ
ਫਿਰ ਚਮਕ ਵੇਖੋ ਕਿੰਨੀ ਆ ਵੱਛੀ ਦੀ, ਚਮਕ ਬਹੁਤ ਜ਼ਿਆਦੀ ਆ।
ਠੀਕ ਹੈ, ਨਹੀਂ ਬਾੜੀ ਸੰਦੀਪ ਚੰਗੀ ਆ।
ਬਾਕੀ ਬਰੀਕ ਲੂਵਾਂ ਸੰਧੂ ਸਾਹਿਬ, ਬਰੀਕ ਲੂਵਾਂ ਨੇ ਦੁੱਧ ਕੱਢਣਾ ਹੀ ਕੱਢਣਾ।
ਆਹ ਵੇਖੋ, ਸੋ ਸਫਾਈਆਂ ਇੱਕ ਵਾਰੀ ਜਸ਼ਨ ਪੂਰੀ ਤਸੱਲੀ ਨਾਲ ਚੈੱਕ ਕਰਾ ਦੀ ਵੀਰਾਂ ਨੂੰ ਕਿ ਦੂਰੋਂ।
ਐਨ ਚੈੱਕ ਕਰਾ ਦੇ ਜਸ਼ਨ। ਬਾਕੀ ਨਿੱਗਰ ਲੇਵਾ, ਕੋਈ ਮੁਸ਼ਕਲ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ।
ਹਾਂ ਵੇਖੋ ਮੇਰਾ ਭਰਾ, ਠੀਕ ਆ ਜੀ, ਉਹ ਜਿਵੇਂ ਆਪਾਂ
ਫਿਰ ਠੰਡੀ ਧੀਰੀ ਏਡੀ, ਇਸ ਤਰ੍ਹਾਂ ਹੀ ਬਹਿ ਜਾਓ, ਕੋਈ ਬੱਚਾ ਛੱਡਣ ਦੀ ਵੀ ਲੋੜ ਨਹੀਂ, ਮੰਗਾ ਪਾਉਣ ਦੀ ਲੋੜ ਨਹੀਂ। ਆ ਵੇਖੋ,
ਹਾਂ
ਆ ਵੇਖੋ ਜੀ,
ਆਹ ਦੇਖੋ ਜੀ, ਵੇਖੋ ਮੇਰੇ ਭਰਾ, ਠੀਕ ਆ ਜੀ, ਚੋਣ ਚਬਾ ਕਰੋ ਚੈੱਕ ਇੱਕ ਵਾਰੀ ਵੀ, ਬਹੁਤੀ ਕੁਆਲਿਟੀ ਆ ਸ਼ੈ। ਆਹ ਲੈ, ਆਹ ਲੈ ਵੀ,
ਮੁੱਠੀ ਥਾਣਿਆ ਫਿਰ ਸੰਧੂ ਸਾਹਿਬ,
ਆ ਨਹੀਂ ਨਹੀਂ ਕੋਈ ਲਾਂਭੇ ਵਾਲੀ ਗੱਲ ਹੀ ਨਹੀਂ ਕਿ ਚੰਗੀ ਆ ਬੈੜ।
ਬਹੁਤ ਜ਼ਿਆਦਾ ਖਰੀ ਜਿਹਨੂੰ ਆਂਦੇ ਉਹ ਆ ਵੈੜ।
ਲਓ ਵੀ ਇਹ ਦੋ ਸੌ ਚਵਾਜੇ ਅਠਾਈ, ਇਹ ਚਵਾਜੇ ਤੀਹ, ਇਹ ਚਵਾਜੇ ਉਨੱਤੀ, ਠੀਕ ਆ ਜੀ। ਮੇਰੇ ਵੀਰ ਜਿਹੋ ਜਿਹੀ ਸੇਵਾ ਕਰ ਲਓਗੇ ਉਹੋ ਜਿਹਾ ਦੁੱਧ ਕਰਮ ਵਾਲੀ ਚਵਾ ਜੂਗੀ। ਬਿਲਕੁਲ ਨਿੱਗਰ ਚੱਡਾ ਲੇਵਾ ਤੇ ਫੁੱਲ ਵੱਡੇ ਸਾਈਜ਼ ਦਾ ਆਰਡਰ ਲੱਗਾ ਕਰਮ ਵਾਲੀ ਨੂੰ।
ਮਾਰਦੇ ਇੱਕ ਵਾਰੀ ਜਸ਼ਨ ਗਾਂਗੇ ਸੰਧੂ ਸਾਹਿਬ, ਤੋਹਫੇ ਪੁੱਟ ਕੇ ਲਿਆਈ ਦੇ, ਤੁਹਾਨੂੰ ਪਤਾ ਆਪਾਂ ਮਾਲ ਨਹੀਂ ਨਾ ਸੁਥਰਾ, ਮਹਿੰਗਾ ਹੀ ਦੋ ਰੁਪਈਏ ਲੈਣਾ।
ਬਿਲਕੁਲ ਬਿਲਕੁਲ,
ਇਹ ਵੀਡੀਓ ਚ ਆਖੀਦਾ ਨਾ, ਮਹਿੰਗਾ ਦੋ ਰੁਪਈਏ ਵੇਚਣਾ।
ਹਾਂ
ਬਾਕੀ ਕੁਆਲਿਟੀ ਵਾਲੀ ਚੀਜ਼ ਲੈਣੀ, ਇਹ ਨਹੀਂ ਵੀ ਗੰਦ ਲੈਣਾ ਵਾ।
ਨਹੀਂ ਨਹੀਂ ਚੰਗੀ ਗੱਲ ਹੈ ਵੀਰੇ।
ਹਾਂਜੀ,
ਕੋਈ ਦੋ ਸੌ ਕਿਲੋਮੀਟਰ ਆਵੇ ਭਰਾ ਯਾਦ ਰੱਖੇ ਵੀ ਯਾਰ ਏਡੀ ਦੂਰੋਂ ਆਏ ਤਾਂ ਕੋਈ ਸ਼ੈ ਲੈਣ ਆਏ ਆ, ਹਨਾ।
ਚੀਜ਼ ਲਈ ਆ ਕੋਈ।
ਬਾਕੀ ਨਿੱਕਾ ਮੋਟਾ ਮਾਲ ਤਾਂ ਲੋਕਲੋਂ ਹੀ ਵੀਰਾਂ ਨੂੰ ਮਿਲ ਜਾਂਦਾ, ਬਾਕੀ ਕੁਆਲਿਟੀ ਲੈਣ ਆਉਣ ਤੇਰੇ ਕੋਲੋਂ ਤੇ ਆਉਣ ਦੂਰੋਂ ਨੇੜਿਓਂ, ਠੀਕ ਆ।
ਜੀ ਜੀ ਜੀ।
ਬਾਕੀ ਮੇਰੇ ਵੀਰ ਥਣ ਬਹੁਤ ਜ਼ਿਆਦਾ ਸਫਾਈ ਦੇ ਵਿੱਚ ਆ, ਇੱਕ ਇੱਕ ਗੇਠੀ ਵੱਜਦੀ ਆ ਵੇਖੋ।
ਮੈਂ ਨਾ ਸੰਧੂ ਸਾਹਿਬ ਕਿਹੜੀ ਗੱਲੋਂ ਘੁੱਸੀ ਆਏ ਨਹੀਂ ਕਰਮ ਵਾਲੀ, ਮਹਾਰਾਜ ਸੁੱਖ ਸਾਂਦ ਰੱਖੇ।
ਇਹਦਾ ਸੰਦੀਪ ਮੁੱਲ ਭਰਾਵਾਂ ਨੂੰ ਦੇ ਦੇ ਕਿੰਨੇ ਦੀ ਦੇਣੀ ਆ?
ਸੰਧੂ ਸਾਹਿਬ ਵੈਰ ਤੇ ਹੈਗੇ, ਚਲੋ ਇੱਕ ਦਸ ਦੀ ਵੀ, ਇੱਕ ਪੰਦਰਾਂ ਦੀ ਵੀ, ਇੱਕ ਵੀਹ ਦੀ ਵੀ।
ਹਾਂਜੀ
ਆਪਾਂ ਮੁੱਲ ਇਹਦਾ ਕਰੀਏ ਲੱਖ ਰੁਪਈਆ, ਉਹਦੇ 'ਚ ਦੋ ਛੋੜ ਕਰ ਦਈਏ।
ਆ ਅਠਾਨਵੇਂ ਦੀ।
ਹਾਂਜੀ,
ਮੈਂ ਨਾ ਪੂਰੀਆਂ ਕਸਰਾਂ ਕੱਢ ਕੇ ਮਾਲ ਦੇਣਾ ਆਪਾਂ, ਚਲੋ
ਪੂਰੀ ਪਚਾਨਵੇਂ ਦੀ ਦੇ ਦਈਏ ਜੇ ਪੂਰੀਆਂ ਕਸਰਾਂ ਕੱਢ ਰਹੀਆਂ, ਪੂਰੇ ਪਚਾਨਵੇਂ ਦੇ।
ਪੂਰੇ ਪਚਾਨਵੇਂ ਦੀ। ਲਓ ਜੀ ਪੂਰੇ ਪਚਾਨਵੇਂ ਹਜ਼ਾਰ ਦੀ ਸੰਦੀਪ ਦਾ ਦੇ ਦਿਆਂਗੇ।
ਹਾਂ, ਪੂਰੇ ਪਚਾਨਵੇਂ। ਵੈੜ ਬਾਕੀ ਬਹੁਤ ਜ਼ਿਆਦੀ ਖਰੀ ਜੇ, ਜਿੱਦਾਂ ਮਰਜ਼ੀ ਉਹ ਤਸੱਲੀ ਕਰਕੇ ਲੈ ਜਾਏ, ਕੋਈ ਆਨਲਾਈਨ ਮੰਗਾ ਲੇ।
ਆ ਹਾਂ ਹਾਂ
ਸੰਧੂ ਸਾਹਿਬ ਦੁੱਧ ਤੀਹ ਲੀਟਰ ਹੀ ਭਰੂਗੀ ਯਾਰ ਕੀ, ਮਹਾਰਾਜ ਸੁੱਖ ਰੱਖੇ।
ਲਓ ਵੀ ਦੋ ਵੈੜਾਂ ਨੂੰ ਵਿੱਚ ਪਾਉਂਦੀ ਆ।
ਹਾਂਜੀ ਹਾਂਜੀ,
ਚਲੋ ਕਿਸੇ ਫਾਰਮਰ ਭਰਾ ਨੇ ਚੰਗੀ ਸੇਵਾ ਕੀਤੀ ਹੈ ਤਾਂ ਫੇਰ ਇਹੋ ਜਿਹਾ ਜਾਨਵਰ ਤਿਆਰ ਹੁੰਦਾ।
ਤੇ ਜੇ ਕੋਈ ਫਾਰਮ ਵਾਲਾ ਲੈ ਲੂਗਾ ਤਾਂ ਉਹ ਵੀ ਯਾਦ ਹੀ ਕਰੂਗਾ। ਹੁਣ ਵੱਡੀਆਂ ਵੈੜਾਂ ਕਈ ਵੀਰ ਮੰਗਦੇ ਆ।
ਹਾਂ ਠੀਕ ਆ, ਠੀਕ ਆ।
ਹਾਂਜੀ, ਪਚਾਨਵੇਂ ਹਜ਼ਾਰ ਦੀ ਦੇ ਦਾਂਗੇ ਸੰਧੂ।
ਲਓ ਜੀ ਪਚਾਨਵੇਂ ਹਜ਼ਾਰ ਦੀ, ਠੀਕ ਆ ਜੀ। ਹਾਂ ਨਾ ਯੈਸ ਨੋ।
ਆ ਦੂਜੇ ਦੂਜੇ ਸੂਏ ਵੈੜ ਆ ਗਈ, ਇਹ ਇਹ ਵੀ ਬਹੁਤ ਵੱਡੀ ਹੈ ਵੈੜ,
ਸੈਕਿੰਡ ਨੰਬਰ ਤੇ ਇੱਧਰ ਵਿਖਾ ਦਿੰਦੇ ਭਰਾਵਾਂ ਨੂੰ ਇੱਕ ਹੋਰ ਵੈੜ। ਸੋ ਸੈਕਿੰਡ ਨੰਬਰ ਤੇ ਆ, ਵਜਨ ਲੋਡ ਇਹਨੂੰ ਵੀ ਕਰਮ ਵਾਲੀ ਨੂੰ ਪੂਰੇ ਲੋੜਿਆਂ ਦਾ ਲੱਗਾ। ਹਾਈਟ ਕੱਦ ਲੈਂਥ ਇਹਦੀ ਵੀ ਪਹਿਲੇ ਨੰਬਰ ਵਾਲੀ ਵੈੜ ਦੇ ਨਾਲ ਹੀ ਮੇਲ ਜੋਲ ਖਾਂਦੀ ਆ।
ਵੱਡੀ ਹੋਊਗੀ ਮਾਸਾ ਦੇ ਨਾਲੋਂ, ਨਿੱਕੀ ਨਿੱਕੀ। ਇੱਕ ਬੰਨੇ ਗੱਭਰ ਆ ਗਈ, ਇੱਕ ਬੰਨੇ ਭਲ ਜੀ ਆ ਗਈ ਇਹਦੇ, ਤੇ ਬਹੁਤ ਜ਼ਿਆਦਾ ਚੰਗੀ ਆ ਸੰਧੂ ਸਾਹਿਬ।
ਇਹ ਗੱਭਣ ਆ ਗਈ ਆਪਣੇ ਕੋਲ। ਠੀਕ ਹੈ ਵੀਰੇ,
ਇਹਦਾ ਸਤਾਈ ਅਠਾਈ ਕਿਲੋ ਦਾ ਪਹਿਲੇ ਸੂਏ ਦਾ ਰਿਕਾਰਡ ਰਿਹਾ।
ਸਤਾਈ ਅਠਾਈ ਲੀਟਰ।
ਹਾਂਜੀ, ਮਹਾਰਾਜ ਸੁੱਖ ਰੱਖੇ, ਤੀਹ ਪਲੱਸ ਚੱਲੂਗੀ ਯਾਰ ਕੀ ਜਿਹੜੇ ਵੀਰਾਂ ਤੋਂ ਲਈ ਆ।
ਹਾਂ ਠੀਕ ਆ, ਦੂਜਾ ਸੂਆ ਓਰੀਜਨਲ ਆਉਣਾ।
ਪਿਓਰ ਦੂਜਾ ਸੂਆ ਰੀਜਨਲ,
ਲਓ ਜੀ ਪਿਓਰ ਦੂਜਾ ਸੂਆ ਵੀਰਾਂ ਦਾ ਸੁਣੀ ਆ ਤੇ ਛੱਬੀ ਸਤਾਈ ਅਠਾਈ ਲੀਟਰ ਦੁੱਧ ਚਵਾਇਆ ਇਹਨੇ।
ਇੱਕ ਬੰਨੇ ਭਲ ਜੇ, ਕੋਈ ਇਹ ਨਾ ਸਮਝੇ।
ਸੰਧੂ ਸਾਹਿਬ ਕਿ ਆਪਾਂ ਜਾਣੀ ਕਿ ਫਾਰਮ ਚੰਗੇ ਚੋਂ ਲਈਆਂਗੇ।
ਠੀਕ ਆ, ਠੀਕ ਆ।
ਬਾਕੀ ਵਹਿੜ ਵੇਖੋ, ਇੱਕ ਇੱਕ ਛੱਡ ਕੇ ਇੱਕ ਭੁੱਲਦੀ ਆ।
ਲਓ ਵੀ ਮੇਰਾ ਭਰਾ ਮਾਰੋ ਨਿਗਾਹ, ਠੀਕ ਆ ਜੀ। ਗੱਬਣ ਵੈੜ ਦਿਖਾ ਰਿਹਾ ਤੁਹਾਨੂੰ ਸੈਕਿੰਡ ਨੰਬਰ ਤੇ ਆ, ਦੂਜੇ ਨੰਬਰ ਤੇ। ਪਲੀ ਪਲੀਤੀ ਆ ਕਰਮਾਂ ਵਾਲੀ, ਬਹੁਤ ਜ਼ਿਆਦੀ ਪਲੀ ਪਲੋਸੀ ਆ, ਵਜਨ ਲੋਡ ਤੁਹਾਡੇ ਸਾਹਮਣੇ। ਇੱਕ ਪਾਸੇ ਇਧਰ ਤੁਹਾਨੂੰ ਵਿਖਾਵਾਂਗੇ, ਇੱਕ ਬਹਿਣੀ ਵਾਲੇ ਪਾਸਿਓਂ ਆ ਭਲੂਣ ਭਲਾ ਭੁਲਾ ਨਜ਼ਰ ਆਉਣਗੀਆਂ
ਭਰੂਣ ਆ ਸੰਧੂ ਸਾਹਿਬ, ਭਰੂਣ ਆ। ਕੋਈ ਵੀ ਬੰਦਾ ਆਪਣਾ ਆ ਕੇ ਪਿੱਛੇ ਭਾਰ ਦੀ ਥਣਾਂ ਦੀ ਜੇ ਕੋਈ ਆਪਣੀ ਗਲਤੀ ਕੱਢਦੇ ਆ ਕੇ ਵੀ ਥਣ ਗਲਤ ਆ, ਤਾਂ ਸੰਧੂ ਸਾਹਿਬ ਮੈਂ ਕਿਰਾਇਆ ਛੱਡ ਕੇ ਹੋਰ ਰੁਪਈਏ ਕੋਲੋਂ ਦਊਂਗਾ।
ਆ। ਠੀਕ ਆ ਭਰਾ। ਬਾਕੀ ਪਿੱਠਾ ਪੁੱਠਾ ਬਹੁਤ ਜ਼ਿਆਦਾ ਚੌੜਾ, ਪਲੀ ਬਹੁਤ ਜ਼ਿਆਦੀ ਹੈ ਕਰਮਾਂ ਵਾਲੀ, ਵਜਨ ਲੋਡ ਬੜਾ।
ਵੱਡੀ ਬੜੀ ਆ ਸੰਧੂ ਸਾਹਿਬ, ਫਿਰ ਵੱਡੀ ਬੜੀ, ਚਮਕ ਬੜੀ ਵੈੜ ਦੀ, ਚਮਕ ਬੜੀ ਆ, ਸ਼ਾਈਨਿੰਗ ਬਹੁਤ ਜ਼ਿਆਦੀ ਆ।
ਹਾਂ, ਆ ਲੈ ਇੱਥੋਂ ਵਿਖਾ ਦੇ, ਆਹ ਵਿਖਾ ਦੇ, ਵਿਖਾ ਦੇ ਮੇਰਾ ਭਰਾ।
ਵੇਖ ਲਓ ਇੱਕ ਵਾਰੀ ਥਣ ਭਾਂਡਾ ਲਾਗੋ।
ਵੈਸੇ ਸੰਦੀਪ ਅੱਜ ਦਾ ਵੈਸੇ ਮਰਲੇ ਦੀਆਂ ਮਰਲੇ ਵੰਡਾ ਲੈ ਆਇਆ।
ਮੈਂ ਨਾ ਅੱਜ ਤੇ ਸੰਧੂ ਸਾਹਿਬ ਸੱਚੀ ਪੁੱਛੋ ਇਹੋ ਜਿਹੇ ਤੋਹਫੇ ਆਪਾਂ ਲਿਆਂਦੇ ਨੀ ਕਦੀ ਜਿਹੜੇ ਅੱਜ ਲੈ ਆਂਦੇ ਆ।
ਹਾਂ, ਨਹੀਂ ਚੰਗੀਆਂ ਵਹਿੜਾਂ ਵੀ ਚੰਗੀਆਂ ਨੇ।
ਜ਼ੋਰ ਵੀ ਬੜੇ ਲੱਗੇ ਸੰਧੂ ਸਾਹਿਬ,
ਠੀਕ ਆ ਜੀ। ਆ ਮੇਰਾ ਵੀਰ ਮਾਰੋ ਨਿਗਾਹ।
ਬੜੇ ਬੰਦਿਆਂ ਨੇ ਪੈਸੇ ਲਾਏ, ਪਰ ਇੱਕ ਆਪਾਂ ਮਾਲ ਵੀ ਸੰਧੂ ਸਾਹਿਬ ਨਾਲੇ ਇਧਰਲੇ ਇਲਾਕੇ ਚੋਂ ਨਹੀਂ ਲੈਂਦੇ।
ਹਾਂ, ਯੋਰ ਤੂੰ ਵੀ ਬੜਾ ਲਾਇਆ ਤੇ ਬਾਕੀ ਵਹਿੜਾਂ ਵੀ ਪੂਰਾ ਲਾਉਣਗੀਆਂ ਜਦੋਂ ਇਹਨਾਂ ਨੇ ਅਠਾਈ ਤੀਹ ਦੀ ਲੀਟਰ ਚਵਾਇਆ।
ਸੰਧੂ ਸਾਹਿਬ ਮਹਾਰਾਜ ਕਿਰਪਾ ਕਰੇ ਚੋਣ ਗਿਆਂਗੇ।
ਹਾਂ,
ਆ ਹੁਣ ਛੋਟੀ ਥੋੜੀ ਵਾਰ ਲੰਮੀ ਤੋਰਦਾ ਕਿ ਇੱਕ ਤਰ੍ਹਾਂ ਕਰਾਂ।
ਲੰਮੀ ਤੋਰ ਦੇ ਲਹੂ ਪਾਤ ਵਾਲੀਆਂ ਵਹਿੜਾਂ ਨੇ, ਠੀਕ ਆ ਜੀ। ਦੁੱਧ ਨਾਲ ਚਵਾਉਣਾ ਹੀ ਚਵਾਉਣਾ, ਬਾਕੀ ਤੁਹਾਡੇ ਸਾਹਮਣੇ ਆ।
ਸਤਾਈ ਅਠਾਈ ਕਿਲੋ ਸੰਧੂ ਸਾਹਿਬ ਪਹਿਲੇ ਸੂਏ ਚ ਪਾਇਆ।
ਹਾਂ, ਵਿਖਾਲੇ ਬਖੂਲੇ ਬਹੁਤ ਜ਼ਬਰਦਸਤ ਆ।
ਗੁਰੂ ਰਾਮਦਾਸ ਸੁੱਖ ਰੱਖੇ, ਮਹਾਰਾਜ ਕਿਰਪਾ ਕਰੇ ਤੀਹ ਕਿਲੋ ਦੁੱਧ ਚਵਾਊਗੀ।
ਹੂੰ, ਚਲੋ ਉਮੀਦ ਚੰਗੀ ਆ, ਬਾਕੀ ਜਾਨਵਰ ਚੰਗਾ ਹੋਵੇ ਤਾਂ ਠੀਕ ਆ ਜੀ, ਉਮੀਦ ਵੀ ਚੰਗੀ ਕੀਤੀ ਜਾ ਸਕਦੀ।
ਥੋੜੀ ਜਿਹੀ ਇੱਕ ਬੰਨੇ ਭਾਲ ਆ ਗਈ ਆ, ਇਹਨਾਂ ਕਿਤੇ ਵੇਂਦੇ ਵੈੜ।
ਹਾਂ
ਬਾਕੀ ਇਹਦਾ ਵੀ ਲੇਵਾ ਨਿੱਗਰ ਹੋਏ ਨਾ, ਅਜੇ ਹਫਤਾ ਲੈ ਜਾਣਾ ਇਹਨੇ।
ਹਾਂਜੀ ਹਾਂਜੀ।
ਥਣ ਭਾਂਡਾ ਬਹੁਤ ਜ਼ਿਆਦਾ ਲੱਗਾ ਇਹਨੂੰ ਸੋਹਣਾ
ਲਓ ਜੀ ਕਰੋ ਚੈੱਕ, ਠੀਕ ਆ ਜੀ। ਵੇਖੋ ਮੇਰੇ ਭਰਾ ਡਿਜ਼ਾਈਨ ਲੇਵੇ ਦਾ, ਠੀਕ ਆ। ਸੋ ਸਮਾਂ ਅਜੇ ਸੰਦੀਪ ਲੈ ਜੂਗੀ ਪੰਜ ਸੱਤ ਦਿਨ।
ਲੈ ਜਾਣਾ ਸੰਧੂ ਸਾਹਿਬ ਵੈੜ ਨੇ
ਲਓ ਵੀ ਇੱਕ ਹਫਤਾ ਮੰਨੋ ਆਈਡੀਆ, ਠੀਕ ਆ ਜੀ, ਕਿਉਂਕਿ ਅੱਜ ਹੋਰ ਭਲਕ ਹੋਰ ਤੇ ਇੱਕ ਦੋ ਦਿਨਾਂ ਤੱਕ ਗੇਮ ਹੋਰ ਹੋ ਜਾਣੀ ਆ।
ਜੀ। ਸੰਧੂ ਸਾਹਿਬ ਵੈੜ ਤੇ ਚਲੋ ਇਹ ਵੀ ਹੈਗੀ ਆ ਸਵਾ ਲੱਖ ਦੀ, ਆਪਾਂ ਜੇ ਭਾਅ ਨਾ ਲਈ ਤੇ ਭਾਅ ਨਾ ਦੇ ਨਹੀਂ, ਆਪਣੇ ਆਪਣੇ ਭਰੂਣ ਆ ਉਤਰਾ ਹੀ ਦੀਦੀ ਆ।
ਆ ਭਲਾ ਭੁਲਾ ਹੈਗੀਆਂ ਨੇ ਜੇ।
ਹਾਂਜੀ ਭਲਾ ਗਿਆ। ਬਾਕੀ ਚੰਗਾ ਲੇਵਾ, ਲੇਵਾ ਚੰਗਾ ਵਾ, ਲੇਵਾ ਜਿਹੜਾ ਨਾ ਲੇਵਾ ਬਹੁਤ ਜ਼ਿਆਦਾ ਵਾ।
ਹਾਂ ਹਾਂ ਹਾਂ, ਆ ਲੈ ਆ ਲੈ, ਠੀਕ ਆ। ਬਾਕੀ ਥੱਲਿਓਂ ਕਰਮ ਵਾਲੀ ਥੱਬੀਆਂ ਹੀ ਪਾਈ ਫਿਰਦੀ ਆ।
ਇੱਥੋਂ ਮਾਰਦੇ ਜਸ਼ਨ ਐ ਕੈਮਰਾ ਕੂਮਰਾ ਕਰੀ ਐ ਪੂਰਾ ਫੇਸ ਵਿਖਾ ਦੇ, ਸ਼ਾਨ ਵਿਖਾ ਦੇ।
ਵਿਖਾ ਦੇ ਫੇਸ, ਵਿਖਾ ਦੇ। ਭੋਡੀ ਵੈੜ ਆ, ਛੋਟਾ ਛੋਟਾ ਕੰਨ ਆ, ਠੀਕ ਆ। ਤੇ ਪਲੀ ਪਲੋਸੀ ਆ ਤੇ ਪੂਰੇ ਵੱਡੇ ਕੱਦ ਕਾਠ ਦੀ ਮਾਲਕਣ ਆ। ਰੇਟ ਇਹਦਾ ਸੰਦੀਪ ਆਪਣੇ ਭਰਾਵਾਂ ਨੂੰ ਦੇ ਦਈਏ ਜੈਸ ਨੂੰ
ਇੱਕ ਪੰਜ ਦੀ ਦੇ ਦੀ
ਇੱਕ ਪੰਜ ਦੀ ਦੇ ਦੇ, ਮੈਂ ਨਾ ਲੱਖੋਂ ਅੰਦਰ ਦੇ ਦੇ, ਜਿੰਨੀ ਵੀ ਹੋ ਸਕਦੀ ਖੁੱਲੀ, ਕੋਈ ਖੁੱਲੀ ਛੋਟ ਕਰ।
ਪੂਰੇ ਦੇ ਦਈਏ ਫੁੱਲੀਆਂ ਛੋਡਾ ਫਿਰ ਉਹਨੇ ਦੀ ਇਹ ਤੇ ਉਹਨੇ ਦੀ ਪਚਾਨਵੇਂ ਦੀ ਜਾਣ ਦੇ, ਪਚਾਨਵੇਂ ਪਚਾਨਵੇਂ ਦੀ।
ਪਚਾਨਵੇਂ ਪਚਾਨਵੇਂ ਦੀ।
ਬਾਕੀ ਵਹਿਰ ਇੱਕ ਦੱਸਦੀ ਹੈ ਸੰਧੂ ਸਾਹਿਬ, ਪਰ ਪਚਾਨਵੇਂ ਦੀ ਦੇ ਦਾਂਗੇ, ਮੱਛੀ ਬਹੁਤ ਜ਼ਿਆਦਾ ਖਰੀ ਹੈ।
ਹਾਂ, ਲਓ ਵੀ ਪਚਾਨਵੇਂ ਪਚਾਨਵੇਂ ਹਜ਼ਾਰ ਦੀ ਵੀਰਾਂ ਦਾ ਵੀ ਦੇ ਦਿਆਂਗੇ। ਆ ਜਿਹੜੀ ਸੂਈ ਹੈ।
ਚਮ ਮਤਲਬ ਵੱਡੀਆਂ ਵਹਿੜਾਂ ਪੂਰੀਆਂ ਇਹ ਤੁਸੀਂ ਵੀ ਜ਼ਿਕਰ ਕਰ ਦਿਓ ਵੀਡੀਓ ਦੇ ਵਿੱਚ ਕਿ ਫੁੱਲ ਸਾਈਜ਼ ਆ, ਕੋਈ ਛੋਟੀਆਂ ਨਹੀਂ ਆ
ਬਿਲਕੁਲ ਬਿਲਕੁਲ। ਆ ਨਹੀਂ ਪਲੀਆਂ ਪਲੋਸੀਆਂ ਨੇ, ਚਲੋ ਭਰਾਵਾਂ ਨੂੰ ਨਜ਼ਰ ਆਈ ਜਾਣੀ ਚੀਜ਼, ਵੱਡੀਆਂ ਵਹਿੜਾਂ, ਛੋਟੀ ਹੋਵੇ ਜਾਂ ਹਾਈਟ ਦੀ ਮੀਡੀਅਮ ਹੋਵੇ ਤਾਂ ਪਹਿਲਾਂ ਦੱਸ ਦੇਵਾਂਗੇ ਤੁਹਾਨੂੰ।
ਜੀ। ਆਹ ਵਹਿੜ ਸੰਧੂ ਸਾਹਿਬ ਇਹ ਤਾਂ ਲਾਗੇ ਉਤਰਾ ਹੀ ਮੇਰੇ ਹਿਸਾਬ ਨਾਲ ਛੇ ਫੁੱਟ ਘਾਈਟ ਹੀ ਹੈ ਇਹਦੇ ਕਰਮਾਂ ਵਾਲੀ ਦੀ।
ਆ ਬਿਲਕੁਲ ਬਿਲਕੁਲ। ਆਹ ਵੇਖੋ ਮੇਰੇ ਭਰਾ, ਠੀਕ ਆ ਜੀ, ਇੱਧਰ ਨਿਗਾਹ ਮਾਰ ਲਿਆ ਜੇ, ਪੂਰੇ ਵੱਡੇ ਢਾਂਚੇ ਦੀ।
ਅਜੇ ਮਖਿਆਲ ਹੀ ਆਉਂਦਿਆ ਹੋਊਗਾ ਮੇਰੇ ਹਿਸਾਬ ਨਾਲ। ਇੱਧਰ ਆਓ ਸੰਧੂ ਸਾਹਿਬ, ਆਹ ਵੇਖੋ ਪਿਛਲੇ ਪਸੰਦ ਆ।
ਆਹ ਵਿਖਾ ਦੇ, ਚੈੱਕ ਕਰਾ ਦੇ।
ਲੈ ਵੀ ਇਹ ਵੀ ਗੱਬਣ ਬੈੜ ਵਿਖਾ ਰਿਹਾ ਤੁਹਾਨੂੰ, ਤੀਜੇ ਨੰਬਰ ਤੇ ਆ।
ਆ ਦੂਜੇ ਥਾਂ ਦਾ ਆ ਅਗਲੇ ਦਾ ਥਾਂ ਦਾ ਵੇਖੋ, ਤੀਜਾ ਸੂਆ ਆ, ਅਗਲੇ ਉਰਲੇ ਥਾਂ ਦਾ।
ਸੂਆ ਇਹਦਾ ਦੂ- ਤੀਜਾ ਹੋਊਗਾ ਸੰਦੀਪ? ਲੈ ਵੀ ਕਰਾ ਦੇ ਚੈੱਕ। ਆਹ ਲਓ ਜੀ।
ਆ ਵੇਖੋ ਖਿਆਲ ਹੀ ਆਉਂਦਿਆ ਜੀ।
ਸੋ ਚੌਂ ਥਣਾਂ ਦਾ ਤਿੱਪਣ।
ਥਣਾਂ ਦੀ ਪਿੱਛੇ ਭਾਰ ਦੀ ਫੁੱਲ ਗਾਰੰਟੀ ਹੋਊਗੀ, ਕੋਈ ਆਨਲਾਈਨ ਵੀ ਮੰਗਾ ਲੇ ਆਪਣੇ ਤੋਂ।
ਠੀਕ ਹੈ ਭਰਾ।
ਕੋਈ ਵੀ ਸੰਧੂ ਸਾਹਿਬ ਫਾਲਟ ਹੋਵੇ ਤੇ ਆਪਾਂ ਦੇਣਦਾਰ ਆ।
ਠੀਕ ਆ, ਸੋ ਚਾਰੇ ਥਣਾਂ ਦੀ ਤਿੱਪਣ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤੀ ਆ।
ਇਹ ਤੇ ਬਹੁਤੀ ਜ਼ਿਆਦਾ ਵੱਡੀ ਵੈੜ ਹੈ ਨਾ ਸੰਧੂ ਸਾਹਿਬ, ਇਹ ਕੋਈ ਛੋਟੀ ਨਹੀਂ ਗੀ।
ਆ ਮੇਰਾ ਵੀਰ ਮਾਰ ਲਓ, ਠੀਕ ਆ ਜੀ। ਫੁੱਲ ਸਟੈਂਡਰਡ ਸਾਈਜ਼ ਆ। ਫਾਰਮ ਵਾਲੀ ਬੈੜ ਜਿੱਦਾਂ ਆਪਾਂ ਵੇਖਦੇ ਆ, ਪੂਰੇ ਵੱਡੇ ਢਾਂਚੇ ਦੀ ਆ ਐਚ ਐਫ ਬਰੀਡ ਦੇ ਵਿੱਚ।
ਇਹ ਸੰਧੂ ਸਾਹਿਬ ਚਲੋ ਉਸ ਤਰ੍ਹਾਂ ਦੂਜੇ ਸੂਏ ਦਾ ਇਹਦਾ ਰਿਕਾਰਡ ਤੀਹ ਬੱਤੀ ਕਿਲੋ ਦਾ ਰਿਹਾ, ਤੀਜਾ ਸੂਆ ਐਰਕੀ ਬਾਕੀ ਬਹੁਤ ਜ਼ਿਆਦਾ ਵੱਡੀ ਆ, ਜਿਹੜੇ ਬਾਨਾ ਬੜੀ ਇਹਨੇ।
ਠੀਕ ਹੈ ਭਰਾ। ਠੀਕ ਆ, ਸੋ ਸਫਾਈਆਂ ਤੁਹਾਡੇ ਸਾਹਮਣੇ ਆ, ਚਾਰੇ ਥਣ, ਕਿਸੇ ਰਕਮ ਦੀ ਕੋਈ ਫੋੜ ਛਾਂਗ ਨਹੀਂ ਗੀ, ਚਾਰੇ ਥਣ ਨਖੇੜ ਦੇ ਵਿੱਚ ਥਣ ਲੱਗਾ, ਠੀਕ ਆ ਜੀ। ਬਾਕੀ ਵੱਡੇ ਢਾਂਚੇ ਦੀ ਕਹੀਏ ਤੇ ਵੱਡੇ ਢਾਂਚੇ ਤੇ ਨਿਕਲੂਗੀ, ਠੀਕ ਆ।
ਫਿਰ ਵਜਨ ਵੇਖੋ ਸੰਧੂ ਸਾਹਿਬ, ਵਜਨ ਵੱਲੋਂ ਤੇ ਚਲੋ ਖੀਰ ਹੀ ਹੋਈ ਕਰਮ ਵਾਲੀ ਦੀ, ਛੋਟੀ ਥੋੜੀ ਵੈੜ।
ਆ ਲੈ ਵੀ ਇੱਥੇ ਰੋਕ ਲਾ ਵੀ ਸੰਦੀਪ, ਮਾੜਾ ਜਿਹਾ ਦਿਖਾ ਦਈਏ ਭਰਾਵਾਂ ਨੂੰ ਇੱਕ ਵਾਰੀ।
ਤੀਜਾ ਸੂਆ ਜੇ ਬਹੁਤ ਜ਼ਿਆਦਾ ਖਰੀ। ਦਿਖਾ ਦਿਓ, ਦਿਖਾ ਦਿਓ
ਲੈ ਵੀ ਜਸ਼ਨ, ਮਾਰ ਕੈਮਰਾ ਇੱਧਰ ਆ, ਦਿਖਾ ਦੇ, ਠੀਕ ਆ।
ਚੰਗਾ ਮਿਲਕ ਚਵਾਊਗੀ ਸੰਧੂ ਸਾਹਿਬ, ਜਿੰਨੀ ਹੈਗੀ ਖਰੀ ਆ। ਬਾਕੀ ਵੱਡੀ ਵੇਖ ਲਓ ਕਿੱਡੀ ਵੈੜ। ਜਸ਼ਨ ਮਾਰਦੇ ਰੀਝ ਨਾ ਕੈਮਰਾ, ਜਾਨਵਰ ਬੜੇ ਵੱਡੇ ਆਏ ਹੋ।
ਆ ਸੰਦੀਪ, ਹਾਂ ਅੱਗੋਂ ਅੱਗੋਂ ਸ਼ੇਰ ਦੇ ਬੱਚੇ ਹੀ ਹੈਗੇ।
ਇੱਥੋਂ ਮੋੜੀਏ ਕਰੀ ਸੰਧੂ ਸਾਹਿਬ,
ਹਾਂ
ਇੱਥੋਂ ਕੋਈ ਗੇੜਾ ਦਈਏ ਕਰੀ,
ਲੈ ਵੀ ਇੱਥੇ ਵਿਖਾ ਦੇ, ਪੂਰਾ ਡਿਜ਼ਾਈਨ ਚੈੱਕ ਕਰਾ ਦੇ ਮਾਰ ਕੇ ਇੱਧਰ ਕੈਮਰਾ, ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ, ਠੀਕ ਆ ਜੀ। ਸੋ ਰੰਗ ਬਾਜ ਆ, ਪ੍ਰਿੰਟ ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਆ ਵਹਿੜਾਂ ਦੇ, ਪਲੀਆਂ ਪਲੋਸੀਆਂ ਨੇ, ਕੋਈ ਲਿੱਸੀਆਂ ਫਿੱਕੀਆਂ ਨਹੀਂ ਨਿਕਲਦੀਆਂ, ਠੀਕ ਆ ਜੀ। ਇੱਥੇ ਆਣ ਕੇ ਮੇਰਾ ਭਰਾ ਕੋਈ ਤਸੱਲੀ ਕਰਦਾ। ਹਜੇ ਇਹ ਸੰਦੀਪ ਮੈਨੂੰ ਲੱਗਦਾ ਸੁਣਦੀ ਨਹੀਂ ਅੱਠ ਸੱਤ ਦਿਨ।
ਹਫਤਾ ਲੈ ਜਾਊਗੇ ਸੰਧੂ ਸਾਹਿਬ। ਇਹਦਾ ਤੀਹ ਕਿਲੋ ਦਾ ਰਿਕਾਰਡ ਆ, ਮਹਾਰਾਜ ਸੁੱਖ ਰੱਖੇ ਯਾਰ ਕਿ ਤੀਹ ਤੋਂ ਟੱਪ ਜੂਗੀ ਕਰਮਾਂ ਵਾਲੀ,
ਹਾਂ ਹਾਂ ਨਹੀਂ, ਅੱਠ ਸੱਤ ਦਿਨ ਆਰਾਮ ਨਾਲ ਹੀ ਹੈ ਜੇ। ਲਓ ਵੀ, ਠੀਕ ਆ ਜੀ। ਸੋ ਇੱਕ ਹਫਤਾ ਦੋਸਤੋ ਮੰਨ ਕੇ ਤੁਸੀਂ ਸੌਦਾ ਕਰਿਆ ਜੇ ਵੀ ਇੱਕ ਹਫਤਾ ਸੁਣਦੀ ਨੀ ਗੀ।
ਲੈ ਜਾਊਗੀ,
ਥੱਲਿਓਂ ਸਟਾਰਟਿੰਗ ਤੁਸੀਂ ਵੇਖੋ ਅੱਗੋਂ ਤੁਹਾਨੂੰ ਤੋਂ, ਠੀਕ ਆ ਜੀ, ਬੈਕ ਸਾਈਡ ਪੂਰਾ ਲੇਵਾ ਕੱਢੂਗੀ। ਬਾਕੀ ਦੁੱਧ ਮੇਰਾ ਭਰਾ ਆਈਡੀਆ ਲਾ ਲਿਆ ਜੇ, ਵੱਡੀ ਵੈੜ ਇਹ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਪੰਜੀਆਂ ਪੰਜੀਆਂ ਨਾਰਮਲੀ ਬਾਹਰ ਦੁੱਧ ਚ ਵਾਜੂਗੀ।
ਚਵਾਊਗੀ ਸੰਧੂ ਸਾਹਿਬ, ਚਵਾਊਗੀ। ਇਹਨਾਂ ਨਾਲ ਚਵਾਇਆ ਚਵਾਉਣਾ ਕਿੰਨੇ ਆ?
ਹਾਂ ਠੀਕ ਆ ਜੀ। ਸੋ ਚੰਗੇ ਡਿਜ਼ਾਈਨ, ਚੰਗੇ ਲੇਵੇ, ਬਾਕੀ ਵਿਰਲਾਂ ਵੁਰਲਾਂ ਬਹੁਤ ਜ਼ਿਆਦੀਆਂ ਸਪੈਸ਼ਲ। ਹਾਂ ਠੀਕ ਆ। ਲੈ ਵੀ ਸੰਦੀਪ, ਕੀ ਪੜਤਾ, ਕੀ ਡਿਮਾਂਡ ਰਹੂਗੀ ਇਹਦੀ?
ਸਭ ਤੋਂ ਵੱਡੀ ਆ ਸੰਧੂ ਸਾਹਿਬ, ਇੱਕ ਵੀਹ ਮੁੱਲ ਲਿਆ, ਪੂਰੇ ਲੱਖ ਦੀ ਦੇ ਦਈਏ।
ਆਹ ਪੂਰੇ ਲੱਖ ਦੀ।
ਹਾਂਜੀ
ਬਾਕੀ ਕਰਕੇ ਲੈਸ ਲੂਸ ਕੋਈ ਵਿੱਚੋਂ ਮਾਨਤਾ ਭਰਾਵਾਂ ਦਾ ਕਰਕੇ ਆਪੇ ਦੇ ਦਈਏ ਜਾਇਜ਼।
ਤੁਸੀਂ ਦੱਸ ਦਿਓ, ਮੈਂ ਕੀ ਆਖਣਾ, ਪੰਜ ਡਾ ਦਈਏ ਵਿੱਚੋਂ।
ਇੱਕ ਦਸ ਚੋਂ
ਹਾਂਜੀ ਹਾਂਜੀ ਹਾਂਜੀ,
ਇੱਕ ਪੰਜ ਦੀ, ਲੱਖ ਦੇ ਲਾਗੇ ਬੰਨੇ ਕਰ ਦਈਏ ਜਾਂ ਪੂਰੇ ਲੱਖ ਦੀ
ਲੱਖ ਦੀ ਦੇ ਦਈਏ ਪੂਰੇ ਦੀ, ਦੋ ਛੋੜ ਕਰ ਦਾਂਗੇ ਸੰਧੂ ਸਾਹਿਬ, ਅਠਾਨਵੇਂ ਦੇ ਜਾਣ ਦਾਂਗੇ।
ਅਠਾਨਵੇਂ ਹਜ਼ਾਰ ਦੀ ਦੇ ਦੇ।
ਤੁਹਾਡੀ ਨਾ ਮੰਨੀ ਤੇ ਮੰਨਣੀ ਕਿਹਦੀ ਆਪਾਂ?
ਲੈ ਵੀ ਅਠਾਨਵੇਂ ਹਜ਼ਾਰ ਦੀ ਮਿਲ ਜੂਗੀ, ਠੀਕ ਆ ਜੀ।
ਜੱਸ ਨੂੰ ਹੋਈ ਵੈੜ ਵੱਡੀ ਆ, ਕੋਈ ਛੋਟੀ ਨੀ ਗੀ,
ਸੋ ਵੱਡੀ ਵੱਡੀ ਵੈੜ ਆ, ਬਾਕੀ ਮੇਰਾ ਭਰਾ ਪਾ ਲਿਓ ਹੱਥ, ਠੀਕ ਆ ਜੀ। ਸੋ ਬਣੂ ਬਣੂਗੀ ਹੋ ਜੇ ਚੰਗੀ ਥੱਲਿਓ।
ਬਹੁਤ ਜ਼ਿਆਦਾ ਬਣੂਗੀ ਸੰਧੂ ਸਾਹਿਬ। ਬਾਕੀ ਗਰੰਟੀ ਵਾਲੀ ਤੀਹ ਕਿਲੋ ਦੁੱਧ ਦਾ ਕੱਢਿਆ ਦੂਜੇ ਸੂਏ, ਬਾਕੀ ਸਾਫ ਬੜੀ ਆ।
ਹਾਂ ਹਾਂ
ਬਾਕੀ ਚਲੋ ਲੇਬਰ ਦਾ ਜਿਹੜੇ ਭਰਨਾ ਇਹਨੇ ਕਰਮਾਂ ਵਾਲੀ ਨੇ, ਤੇ ਛੋਟੀ ਸੀ ਬਹੁਤ ਜ਼ਿਆਦੀ ਮਰੂ।
ਨਹੀਂ ਬਣੂਗੀ ਬਣੂਗੀ, ਬੜਾ ਵਲਣਾ ਜੇ ਪਿੱਛੋਂ ਹੋ ਜੇ ਕਰਮ ਵਾਲੀ ਦੇ।
ਹਾਂ ਇਹ ਚਲੋ ਇਹ ਪਾਤੀ ਆਪਾਂ ਇਹ ਵੀਡੀਓ ਕੱਚੀ, ਜੇ ਨਾ ਹੋਇਆ ਤਾਂ ਆਪਾਂ ਸੂਈ ਵੇਚ ਲਾਂਗੇ, ਤਾਂ ਵੀ ਧੁਰਕੂ ਨਹੀਂ ਇਹਦਾ ਕੋਈ।
ਭਾਵੇਂ ਇਹੋ ਜਿਹੀ ਸ਼ਾਇਦ ਭਾਵੇਂ ਦੁੱਧ ਚਵਾ ਕੇ ਦੁੱਧ ਤੇ ਲਿਆ ਕੇ ਸੇਲ ਕਰ ਲਓ।
ਚਵਾ ਕੇ ਫਿਰ ਵੇਚਾਂਗੇ ਇੱਕ ਦਸ ਪੰਦਰਾਂ ਦੀ, ਇਸ ਤਰ੍ਹਾਂ ਥੋੜੀ ਜਾਣੀ ਆਪਾਂ।
ਬਿਲਕੁਲ, ਇਹ ਵਧੀ ਜਾਣੀ ਕਰਮਾਂ ਲਈ, ਠੀਕ ਆ।
ਹਾਂਜੀ, ਇੱਕ ਆ ਆ ਗਈ ਸੰਧੂ ਸਾਹਿਬ, ਇਹ ਵੀ ਅੱਜ ਹੀ ਸੂਈ ਜੇ, ਵੱਛੀ ਨੂੰ ਜਨਮ ਦਿੱਤਾ ਇਹਨੇ।
ਇਹ ਅੱਜ ਦੀ ਦਿਹਾੜੀ ਚਲੋ ਇਹਨਾਂ ਵੀ ਨਰਮ ਕੱਚੀ ਆ। ਲਓ ਜੀ, ਮਗਰ ਵੱਛੀ, ਅੱਗੇ ਚੌਥੇ ਨੰਬਰ ਤੇ ਵੈੜ ਵਿਖਾ ਰਹੇ ਆ ਭਰਾਵਾਂ ਨੂੰ। ਕ੍ਰਾਸ ਇਹ ਅੰਗ ਬਰੀਡ ਆ, ਠੀਕ ਆ ਜੀ, ਕੋਈ ਜਰਸੀ ਦਾ ਤੇ ਕੋਈ ਸਾਹੀਵਾਲ ਦਾ ਕ੍ਰਾਸ ਲਾ ਲੇ।
ਨਿੱਗਰ ਲੇਵਾ ਬਿਲਕੁਲ।
ਠੀਕ ਆ ਭਰਾ।
ਸਵੇਰੇ ਇੱਕ ਚਵਾਈ ਕੀਤੀ, ਚਾਰ ਪੰਜ ਕਿਲੋ ਚੋਇਆ, ਆਪਾਂ ਕਹਿ ਦਈਏ ਦਸ ਕਿਲੋ ਚੋਇਆ, ਪਾਪ ਦੀ ਪੌੜੀ ਨਹੀਂ ਚੜਨਾ ਸੰਧੂ ਸਾਹਿਬ।
ਕੱਲ ਰਾਤੀ ਸੂਈ ਏ।
ਰਾਤੀ ਰਾਤੀ
ਲਓ ਜੀ, ਕੱਲ ਰਾਤ ਹੀ ਸੂਈ ਏ, ਅੱਜ ਮਾਰਨਿੰਗ ਜੇਰ ਇੱਥੇ ਪਾਤੀ ਫਾਰਮ ਤੇ।
ਨਹੀਂ, ਅੱਜ ਅੱਜ ਸਵੇਰੇ। ਹਾਂਜੀ, ਪਾਤੀ ਆ, ਚਾਰ ਪੰਜ ਕਿਲੋ ਚੋਈ ਆ,
ਲਓ ਜੀ, ਚਾਰ ਪੰਜ ਕਿਲੋ ਚਵਾਈ ਸੰਦੀਪ ਦਾ ਕਰ ਦਿੱਤੀ ਆ। ਦੂਜਾ ਸੂਆ ਹੀ ਫਿਰ, ਦੂਜਾ ਸੂਆ, ਵੱਛੀ ਮਗਰ ਆ, ਚਲੋ ਪਲੱਸ ਪੁਆਇੰਟ ਮਗਰ ਵੱਛੀ ਆ।
ਦੂਜਾ ਪਿਓਰ ਜੀ।
ਆਹ ਦੇਖੋ,
ਇਹ ਆਪਾਂ ਨੂੰ ਨਹੀਂ ਪਤਾ ਜੀ ਇਹਦਾ ਕਿਹੜਾ ਸੀਮਨ, ਐਵੇਂ ਕਹਿ ਦਈਏ ਉਹ ਸੀਮਨ ਭਰਿਆ ਭਰਿਆ।
ਚਲੋ ਜੇ ਡਿਟੇਲ ਨਹੀਂ ਪਤਾ ਤੇ ਆਪਾਂ ਸੰਦੀਪ ਨਹੀਂ ਕਵਾਂਗੇ, ਹਨਾ।
ਹਾਂਜੀ, ਐਵੇਂ ਝੂਠ ਮਾਰੀ ਸੰਧੂ ਸਾਹਿਬ, ਉਹਦਾ ਫਾਇਦਾ ਕੋਈ ਨਹੀਂਗਾ।
ਨਹੀਂ ਨਹੀਂ, ਕਿਹੜੀ ਗੱਲੋਂ, ਸਾਰੇ ਵੀਰ ਆਪਣੇ ਪਾਰਕੂ ਆ, ਸਮਝਦਾਰ ਭਰਾ ਨੇ।
ਹਾਂਜੀ ਹਾਂਜੀ
ਗੱਲ ਉਹੀ ਕਰਾਂਗੇ ਜਿਹੜੇ ਹੈਗਾ ਵਜਨ ਗੱਲ 'ਚ।
ਸੰਧੂ ਸਾਹਿਬ, ਨਿੱਗਰ ਗੱਲ ਕਰਾਂਗੇ ਜਿਹਦੇ ਉੱਤੇ ਆਪਾਂ ਉਤਰਨਾ ਵਾ।
ਬਸ ਬਸ।
ਕੱਲ ਨੂੰ ਦੋ ਭੈਣ ਭਰਾ ਆ ਗਏ ਇੱਥੇ ਬੇਇੱਜ਼ਤੀ ਕਰਨ, ਉਹ ਕੰਮ ਥੋੜੀ ਕਰਨਾ ਆਪਾਂ।
ਲਓ ਜੀ, ਇੱਕੋ ਇੱਕ ਚਵਾਈ ਕੀਤੀ ਹੈ ਤੇ ਅੱਜ ਮਾਰਨਿੰਗ ਸੂਈ ਹੈ ਪੰਜ ਜਨਵਰੀ ਨੂੰ ਕਰਮਾਂ ਲਈ। ਬਾਕੀ ਦੂਜਾ ਸੂਆ, ਕ੍ਰਾਸ ਬਰੀਡ ਆ, ਗਰਮੀ ਦੀ ਵੀ ਜਿੰਦ ਜਾਨ।
ਤੇ ਵੱਡੀ ਆ ਬੈਠ ਸੰਧੂ ਸਾਹਿਬ, ਉਤਰਾਂ
ਆਹ ਦੇਖੋ, ਵਿਖਾ ਦੇ ਝੋਲਾ ਝਾਲਾ, ਬਹੁਤ ਸੋਹਣਾ, ਠੀਕ ਆ ਜੀ।
ਵਿਖਾ ਦੇ ਜਸ਼ਨ, ਲਾਗੋਂ ਆ ਕੇ ਵਿਖਾ ਦੇ ਵੀਰ ਮੇਰਾ, ਮਾੜਾ ਜਿਹਾ ਮਾਰ ਦੇ ਕੈਮਰਾ ਕੂਮਰਾ।
ਆਹ ਵਿਖਾ ਦਿਓ ਲਾਗੋਂ, ਠੀਕ ਆ, ਆਹ ਵਿਖਾ ਦਿਓ। ਸੋ ਚਾਰੇ ਥਣ ਬੜੇ ਵਧੀਆ, ਚੰਗਾ ਨਖੇੜ ਨਖੂੜ ਆ, ਬਾਕੀ ਮੁੱਠੀ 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 ਥਣ।
ਸੰਧੂ ਸਾਹਿਬ, ਚੀਜ਼ ਹੀ ਚੰਗੀ ਲਈਦੀ ਆਪਣਾ ਤਾਂ ਇੱਕੋ ਹੀ ਆਏ ਵੀਰ ਚ ਇਹੋ ਗੱਲ ਹੁੰਦੀ ਆ ਵੀਰ ਜੀ, ਦੋ ਰੁਪਈਏ ਮਹਿੰਗਾ ਪਸ਼ੂ ਲੈਣਾ।
ਬਾਕੀ ਸੰਦੀਪ ਮਿਲਦੀ ਮੁਲਦੀ ਚੰਗੀ ਆ, ਕਾਲੀ ਕੁਲੀ ਤੇ ਨਹੀਂ ਪੈਂਦੀ।
ਮੈਂ ਨਾ ਸੰਧੂ ਸਾਹਿਬ ਫੁੱਲ ਠੰਡੀ, ਇਹ ਨਹੀਂ ਗੱਲ ਵੀ ਕੋਈ ਲੱਤ ਮਾਰ ਜੇ ਛੜੀ ਮਾਰ ਜੇ, ਮੰਗਾ ਪਾਉਣ ਦੀ ਲੋੜ ਨਹੀਂ।
ਠੀਕ ਹੈ ਭਰਾ। ਚਲੋ ਮੈਂ ਕਿਹਾ ਵੀ ਪਹਿਲੀ ਚਵਾਈ ਕੀਤੀ ਹੈ, ਚਲੋ ਇਹ ਪੁੱਛਣਾ ਜ਼ਰੂਰੀ ਆਪਣਾ।
ਸੰਧੂ ਸਾਹਿਬ ਜੀ, ਸੱਚੀ ਗੱਲ ਤੁਹਾਡੀ।
ਹਾਂ, ਕਾਂ ਭਰਾ ਆਪਣਾ ਕੋਈ ਲੈ ਜਾ, ਕੋਈ ਲੱਤਾਂ ਛੜਾ ਮਾਰਨ ਵਾਲਾ ਪਸ਼ੂ ਉਹਨਾਂ ਕਿਸੇ ਕੋਲ ਚਲਾ ਜਾਵੇ ਕੋਈ।
ਪਹਿਲਾਂ ਦੱਸਾਂਗੇ ਸੰਧੂ ਸਾਹਿਬ, ਭੈਣ ਭਰਾ ਸਾਰੇ ਆਪਣੇ ਹੀ, ਆਪਾਂ ਵੀ ਪੈਸੇ ਲਾ ਕੇ ਲਾਉਣੇ ਤੇ ਅਗਲੇ ਨੇ ਵੀ ਲਾਉਣੇ ਆ।
ਬਸ ਬਸ ਇਹ
ਇਹ ਤਾਂ ਚਲੋ ਧੋਖਾਧੜੀ ਕਰਨਾ ਤੇ ਬਹੁਤ ਮਾੜੀ ਗੱਲ ਹੈ, ਕੋਈ ਭਰਾ ਨਾ ਕਰੇ ਕਿਸੇ ਨਾਲ, ਅਸੀਂ ਜਾਣੇ ਆ ਮਾਰੇ
ਬਸ ਠੀਕ ਆ। ਬਾਕੀ ਆ ਭਲੂਣ ਭਲਾਣ ਨਾਰਮਲ ਭਲਾ ਭਲਾ ਹੈਗੀਆਂ ਨੇ, ਠੀਕ ਆ।
ਹੈਗੇ ਜੀ ਹੈਗੇ ਆ।
ਤੇ ਬੱਚੀ ਮਗਰ ਆ, ਬੱਚਾ ਵੀ ਪੂਰਾ ਤੰਦਰੁਸਤ ਐਕਟਿਵ ਬੱਚਾ, ਤੇ ਜੇਰ ਜੂਰ ਅੱਜ ਤੜਕੇ ਪਾਤੀ ਆ।
ਹਾਂਜੀ,
ਇਹ ਸੰਦੀਪ ਕੀ ਪੜਤਾ ਰੇਟ ਵੀਰੇ?
ਮੁੱਲ ਸੰਧੂ ਸਾਹਿਬ ਇਹਦਾ ਪਚਾਸੀ ਹਜ਼ਾਰ, ਪਝੱਤਰ ਹਜ਼ਾਰ ਦੀ ਦੇ ਦਈਏ ਜੱਸ ਨੂੰ।
ਜ਼ਿਆਦਾ ਪਝੱਤਰ ਕਰ ਦਈਏ ਮਾਨਤਾ ਕਰਕੇ ਦੇ ਦਈਏ, ਮੈਂ ਨਾ ਛੋਟਾ ਛੋਟਾ ਕਰਕੇ ਦੇ ਦਈਏ, ਸੱਤੋਂ ਅੰਦਰ ਦੇ ਦਈਏ।
ਜ਼ਿਆਦਾ ਵਾ, ਤੁਸੀਂ ਆਪੇ ਕਰ ਦੋ, ਮੈਂ ਨਹੀਂ ਕਰਨਾ ਇਹਦਾ, ਆਪੇ ਹੀ ਦੱਸ ਦਿਓ। ਸੱਤਰ ਅੰਦਰ ਦੇ ਦਈਏ।
ਕੀ ਗੱਲ ਹੋ ਗਈ, ਕੀ ਗੱਲ ਹੋ ਗਈ?
ਨਹੀਂ ਨਹੀਂ, ਗੱਲ ਤੇ ਕੋਈ ਨਹੀਂ ਆਈ ਭਰਾ ਵਾ, ਫਿਰ ਹੁਣ ਤੇਰੀ ਮੈਂ ਮੋੜ ਨਹੀਂ ਸਕਦਾ।
ਵੇਖੀ ਮੇਰਾ ਭਰਾ, ਮੈਂ ਜੇ ਨਾ ਮੈਂ ਲਓ ਵੀ ਅਠਾਹਠ ਹਜ਼ਾਰ ਦੇ,
ਘਾਟਾ ਵੀ ਪੈ ਜਾਊ ਦੋ ਹਜ਼ਾਰ ਤਾਂ ਵੀ ਕੋਈ ਨਹੀਂ, ਜੇ ਤੁਸੀਂ ਕਹਿ ਤਾ ਦੋ ਘੱਟ ਸੱਤਰ ਦੀ ਜਾਣ ਦੋ। ਜੇ ਸੰਧੂ ਸਾਹਿਬ ਨੇ ਕਹਿ ਤਾ, ਸੰਧੂ ਸਾਹਿਬ ਦੀ ਨਹੀਂ ਮੋੜਨੀ, ਅਠਾਹਠ ਹਜ਼ਾਰ ਦੀ ਜਾਣ ਦੋ।
ਲਓ ਜੀ ਅਠਾਹਠ ਹਜ਼ਾਰ ਦੀ, ਠੀਕ ਆ ਜੀ, ਅਠਾਹਠ ਹਜ਼ਾਰ ਦੀ ਜਾਂਦੀ ਰਹੂਗੀ ਕਰਮ ਵਾਲੀ ਬੱਚੀ, ਮਗਰ ਵੀ ਬੱਚੀ ਇਹਦੇ।
ਕੋਈ ਗੱਲ ਨੀ, ਕੋਈ ਗੱਲ ਨਹੀਂ।
ਇਧਰ ਅੱਗੇ ਨੈਕਸਟ ਆ ਜਾਂਦੀ ਆਪਣੇ ਕੋਲ ਆ ਬੈਡ।
ਜਰਸੀ ਚ ਆ ਗਈ ਸੰਧੂ ਸਾਹਿਬ, ਸੋਲਾਂ ਕਿਲੋ ਪੰਦਰਾਂ ਸੋਲਾਂ ਚੌਦਾਂ ਪੰਦਰਾਂ ਸੋਲਾਂ ਚੌਦਾਂ ਬੋਲਾ ਇਹਦੇ ਥੱਲੇ।
ਲਓ ਵੀ, ਠੀਕ ਆ। ਲਓ ਜੀ, ਪੰਦਰਾਂ ਚੌਦਾਂ ਚੌਦਾਂ ਹੱਦ ਮੰਨੋ, ਬੋਲੇ ਬੋਲਾ
ਚੌਦਾਂ ਮੰਨ ਕੇ ਸੌਦਾ ਕਰੇ ਕੋਈ ਵੀਰ, ਮਗਰ ਵੱਛਾ ਜੇ, ਤਾਜੀ ਸੂਈ ਜੇ, ਦੂਜਾ ਸੂਆ ਜੇ।
ਆ। ਲਓ ਜੀ, ਦੂਸਰਾ ਸੂਆ, ਬੱਚਾ ਮਗਰ ਆ, ਬਲੈਕ ਤੇ ਵਾਈਟ ਦੇ ਵਿੱਚ ਆ ਤੁਹਾਡੇ ਸਾਹਮਣੇ।
ਚਵਾਈ ਬਹੁਤ ਜ਼ਿਆਦਾ ਚੰਗੀ ਜੇ।
ਸੋ ਚੌਦਾਂ ਚੌਦਾਂ ਲੀਟਰ ਬੋਲਾ ਲਈ ਫਿਰਦੀ ਕਰਮਾਂ ਵਾਲੀ, ਠੀਕ ਆ।
ਚੌਦਾਂ ਕਿਲੋ ਕਹੀਏ ਸੰਧੂ ਸਾਹਿਬ, ਹੈ ਸੋਲਾਂ ਪਰ ਚੌਦਾਂ ਹੀ ਕਹੀਏ।
ਠੀਕ ਹੈ ਵੀਰੇ।
ਦੁੱਧ ਵੀਹ ਕਿਲੋ ਦੇ ਦੂਗੀ ਵੈੜ।
ਹਾਂ ਹਾਂ, ਸੋ ਹਾਈਟ ਇਹਦੀ ਮੀਡੀਅਮ ਦੇ ਵਿੱਚ ਆ। ਚਲੋ ਹਾਈਟ, ਕੱਦ, ਲੈਂਥ ਪ੍ਰੋਪਰ ਦੱਸਣਾ ਚਲੋ ਫਰਜ਼ ਬਣਦਾ ਆਪਣਾ। ਹਾਈਟ ਮੀਡੀਅਮ ਆ, ਚੌਦਾਂ ਕਿਲੋ ਬੋਲਾ। ਅੱਜ ਸਮਝ ਲਓ ਦੂਜਾ ਤੀਜਾ ਦੂਜਾ ਤੀਜਾ ਦਿਨ ਇੱਥੇ ਇੱਕ ਸਮਾਂ ਹੋਇਆ, ਠੀਕ ਆ ਜੀ।
ਬੌਲੇ ਆ ਸੰਧੂ ਸਾਹਿਬ, ਬੌਲਾ ਖਵਾਵਾਂਗੇ ਨਾਲ ਜਿਹੜਾ ਵੀਰ ਆਊਗਾ, ਜੇ ਨਾ ਵੀਰ ਆਊ ਤਾਂ ਇੱਥੋਂ ਬਣਾ ਕੇ ਘੱਲ ਦਾਂਗੇ।
ਠੀਕ ਹੈ ਭਰਾ, ਠੀਕ ਆ ਠੀਕ ਆ।
ਹੋਰ ਦੱਸੋ ਕੀ ਆਂਦੇ?
ਲੈ ਵੀ,
ਮਾਰਦੇ ਜਿਹਨੇ ਕੈਮਰਾ ਐਨ ਚੱਡੇ ਚੁੱਡੇ ਨੂੰ
ਹਾਂ ਲੈ ਵਿਖਾ ਦੇ ਵੀ,
ਵਿਖਾ ਦੇ ਇੱਕ ਵਾਰੀ ਚੱਡਾ ਜੁੱਡਾ ਇਧਰੋਂ ਵਿਖਾ ਦੇ, ਮਲਕੀ ਮਿਲਕ ਮੇਣਾ ਵਿਖਾ ਖੂਦੇ।
ਹਾਂ ਲੈ ਮਾਰ ਦੇ ਕੈਮਰਾ, ਵਿਖਾ ਦੇ ਭਰਾਵਾਂ ਨੂੰ, ਠੀਕ ਆ
ਬਾਕੀ ਠੰਡੀ ਧੀਰੀ ਆ, ਕੋਈ ਇਹੋ ਜਿਹੀ ਛੜਾਕਲ ਨਹੀਂ ਗੀ।
ਠੀਕ ਆ। ਲੈ ਸੋ ਆਹ ਲੇਵੇ ਦਾ ਡਿਜ਼ਾਈਨ ਆ, ਠੀਕ ਆ ਜੀ।
ਵਿਖਾ ਦੇ ਲੱਗ ਗਿਆ ਕਿ ਕੋਈ ਗੱਲ ਨਹੀਂ, ਰਾਜੀ ਪੂਰੀ ਸੰਧੂ ਸਾਹਿਬ।
ਹਾਂ ਵੇਖੋ ਮੇਰਾ ਭਰਾ, ਠੀਕ ਆ ਜੀ, ਐ ਬਿਲਕੁਲ ਗੋਲ ਲੇਵਾ ਕਰਮ ਵਾਲੀ ਨੂੰ, ਚਾਰੇ ਥਣ ਨੇ, ਨੋਕ ਵਾਲਾ ਥਣ ਕਹਿ ਲਓ, ਠੀਕ ਆ ਜੀ, ਮੁੱਠੀ ਥਣ ਆ।
ਬਾਕੀ
ਚੋਣ ਚਾਣ ਦੀ ਬਿਲਕੁਲ ਇੱਕ ਨੰਬਰ ਆ। ਚਲੋ ਜਿਹੜੇ ਪਸ਼ੂ ਸੂਏ ਸੁਬਾਏ ਆ, ਵਾਰ-ਵਾਰ ਆਪਾਂ ਉਹ ਗੱਲਾਂ ਨਹੀਂ ਰਿਪੀਟ ਕਰਾਂਗੇ ਕਿਉਂਕਿ ਹਰੇਕ ਨੇ ਪੈਸੇ ਲਾਉਣੇ, ਤਸੱਲੀਆਂ ਕਰ ਹੀ ਲੈਣੀਆਂ ਨੇ।
ਸੰਧੂ ਸਾਹਿਬ ਆਨਲਾਈਨ ਵੀ ਜਿਹੜਾ ਮਰਜ਼ੀ ਵੀਰ ਮੰਗਾ ਲੇ, ਕੋਈ ਥਣਾਂ ਦਾ ਭਾਰ ਦਾ ਡੰਗਰ ਨਿਕਲੇ ਗਲਤ ਤੇ ਆਪਣੇ ਘਰ ਘੱਲ ਦੇ।
ਆ ਨਹੀਂ ਸਹੀ ਗੱਲ ਆ,
ਬੰਦ ਗਏ ਜੀ ਇਹਨੂੰ,
ਆ ਬੰਨ ਦਿਓ ਜੀ, ਬੰਨ ਦਿਓ। ਲਓ ਵੀ ਠੀਕ ਆ ਜੀ। ਸੋ ਡਿਜ਼ਾਈਨ ਜੂਣ ਵਹਿੜਾਂ ਦੇ ਲੇਵਿਆਂ ਦੇ ਚੰਗੇ ਆ।
ਮੁੜ ਕੇ ਵੀਡੀਓ ਲੰਮੀ ਹੋਈ ਨਹੀਂ, ਧਾਰਾਂ ਭਾਵੇਂ ਇਹਦੀਆਂ ਮਾਰ ਕੇ ਵਿਖਾਉਣ ਤੇ। ਬਾਕੀ ਬਹੁਤ ਜ਼ਿਆਦਾ ਚੋਣ ਚੰਗੀ ਆ ਜੀ, ਵੇਖੋ ਬਹੁਤ ਠੰਡੀ ਆ।
ਹਾਂ ਆ ਲਓ ਵੇਖੋ ਨਾੜਾਂ ਨੂੜਾਂ ਮੇਰੇ ਭਰਾ, ਠੀਕ ਆ।
ਬਾਕੀ ਲੇਵਾ ਬੜਾ ਵਾ, ਜਿਸ ਵਿਖਾ ਦੇ ਲੱਗ ਗਿਆ ਵੀਰ।
ਹਾਂ ਆ ਲੈ, ਨਹੀਂ ਚੰਗਾ ਡਿਜ਼ਾਈਨ ਆ ਲੇਵੇ ਦਾ, ਠੀਕ ਆ।
ਹਾਂਜੀ ਹਾਂਜੀ
ਸੋ ਚੌਦਾਂ ਕਿਲੋ ਬੋਲੇ ਬੋਲਾ ਤੇ ਸੰਦੀਪ ਕਿੰਨੇ ਦੀ ਦੇ ਰਿਹਾ ਭਰਾ?
ਹੈਗਾ ਇਹ ਜੀ ਪਝੱਤਰ ਦੀ ਕਰ ਦੋ, ਮੈਂ ਨਾ
ਆ ਤੁਸੀਂ ਤਾਂ ਬੜਾ ਕੁਛ ਆਂਦੇ ਜੇ, ਤੁਸੀਂ ਤਾਂ ਪਚਾਸੀ ਦੀ ਆਖ ਉਹ ਵੀ ਕਰ ਦੋ ਤੇ ਥੋੜੀ
ਪੰਜ ਪੰਜ ਡਾ ਦੋ।
ਸੱਤਰ ਦੀ, ਸੱਤਰ ਦੇ ਚੱਕਰ 'ਚ ਨਾ ਰਹੀਏ, ਬਰਾਬਰ ਜੀ ਰੱਖ ਲਈਏ ਜੋੜੀ ਦੇ ਵਿੱਚੋਂ।
ਹਾਂਜੀ
ਚਲੋ ਕੋਈ ਭੈਣ ਭਰਾ ਸਿਲੈਕਟ ਕਰਕੇ ਲੈ ਕੇ ਜਾਵੇ ਮਾਲ।
ਸੰਧੂ ਸਾਹਿਬ ਅਠਾਹਠ ਦੀ ਦੇ ਦਾਂਗੇ ਵੀ, ਹੋਰ ਦੱਸੋ ਦੇ ਦਾਂਗੇ।
ਹਾਂ ਅਠਾਹਠ ਅਠਾਹਠ ਦੀ ਦੇ ਦੇ। ਲਓ ਵੀ ਉਹ ਅੱਜ ਸੂਈ ਏ, ਇਹਨੂੰ ਤਿੰਨ ਦਿਨ ਹੋ ਗਏ ਆ, ਇਹ ਬੋਲੇ ਚ ਆ, ਠੀਕ ਆ ਜੀ, ਚੌਦਾਂ ਕਿਲੋ।
ਹਾਂ ਹਾਂਜੀ,
ਬਾਕੀ ਮੇਰਾ ਭਰਾ ਟਰਾਈ ਮਾਰ ਲਿਆ ਜੇ, ਬਾਕੀ ਕੱਲਾ ਕੱਲਾ ਥਣ ਲੱਗਾ, ਨਖੇਰ ਨਖੂੜ ਬਹੁਤ ਵਧੀਆ।
ਬਾਕੀ ਇੱਕ ਵਾਰੀ ਤੁਸੀਂ ਜ਼ਿਕਰ ਕਰ ਦਿਓ ਵੀ ਮਾਲ ਆਪਣਾ ਵੱਡਾ ਕਿ ਨਹੀਂ ਵੱਡਾ, ਵਹਿੜਾਂ ਵੱਡੀਆਂ ਕਿ ਨਹੀਂ ਵੱਡੀਆਂ।
ਨਹੀਂ ਸੁਥਰਾ ਮਾਲ, ਸੁਥਰਾ ਸਾਫ ਆ, ਵੱਡਾ ਮਾਲ ਆ, ਚਲੋ ਵਹਿੜਾਂ ਵੱਡੀਆਂ ਨੇ।
ਹਾਂ ਮਹਾਰਾਜ ਸੁੱਖ ਰੱਖੇ। ਚਲੋ ਗਾੜੀ ਅਗਲਾ ਰੁਪਈਆ ਲਾਵੇ ਜਾਂ ਨਾ ਲਾਵੇ, ਅਗਲੇ ਸਿਰ ਦਿੱਤੀ ਹੈ,
ਆ ਸੋ ਜਿਵੇਂ ਸੋ ਜਿੰਨਾ ਕੁ ਗੁੜ ਕਿਸੇ ਭਰਾ ਨੇ ਪਾਉਣਾ ਓਨਾ ਹੀ ਮਿੱਠਾ, ਠੀਕ ਆ ਜੀ।
ਮਿੱਠਾ ਹੋਣਾ।
ਬਾਕੀ ਲੱਖ ਵਾਲੀ ਸ਼ੈ ਲੈਣੀ ਹੈ ਤੇ ਪੱਚੀ ਲੀਟਰ ਤੋਂ ਬਾਹਰ-ਬਾਹਰ ਚੋਲੋਗੇ ਤੁਸੀਂ।
ਹਾਂਜੀ ਵਾਰ ਵਾਰ ਮਿਲਣੀ।
ਇੱਧਰ ਇੱਕ ਝੋਟੀ ਵਿਖਾ ਦਿੰਨੇ ਆ, ਇਹ ਸੰਦੀਪ ਗੱਭਣ ਕਿ ਸੂਈ?
ਗੱਬਣੇ ਸੰਧੂ ਸਾਹਿਬ ਦੂਜਾ ਸੂਆ ਆ ਗਈ, ਇਹ ਸੂਪੂ ਦੋਵਾਂ ਚਵਾਂ ਦਿਨਾਂ ਦੇ ਵਿੱਚ ਵਿੱਚ।
ਲਓ ਵੀ ਦੋ ਚੌਂ ਦਿਨਾਂ ਤੱਕ ਤਿਆਰੀ ਤੇ ਆ, ਗੋਲਡਨ ਬੂਰੀ ਆ ਗਈ ਆ, ਠੀਕ ਆ ਜੀ। ਪਹਿਲਾ ਸੂਆ ਝੋਟੀ ਵਿਖਾ ਰਹੇ ਆ, ਥਣ ਥੁਣ ਇੱਕ ਵਾਰੀ ਜਸ਼ਨ ਵਿਖਾ ਦੇ ਭਰਾ, ਆ ਲੈ, ਠੀਕ ਆ। ਪਹਿਲਾ ਸੂਆ ਝੋਟੀ ਆ, ਛੋਟੀ ਸਿੰਗੀ ਆ, ਜਿਹਨੂੰ ਆਪਾਂ ਕਹਿੰਦੇ ਵੀ ਕੋਕਾ ਸਿੰਗ, ਬਿਲਕੁਲ ਰਿੰਗ ਸਿੰਗ ਛੋਟਾ, ਠੀਕ ਆ ਜੀ।
ਕੋਕ ਕੋਕਾ ਹੀ ਲੱਗਾ ਜੀ, ਕੋਕਾ ਹੀ।
ਵੇਖੋ ਮੇਰਾ ਭਰਾ, ਠੀਕ ਆ ਜੀ। ਬਾਕੀ ਬਾਹਰ ਇੱਧਰ ਤੁਹਾਨੂੰ ਤੋੜ ਕੇ ਦਿਖਾਉਣੇ ਆ, ਸੋਹਣਾ ਪਿੱਠ ਪੂੜਾ ਝੋਟੀ ਦਾ, ਸਿੰਗਲ ਖੱਟੀ ਆ ਤੇ ਬਰੀਕ ਪਤਲਾ ਪਿੰਡਾ, ਠੀਕ ਆ। ਲੇਵੇ ਲੂਵੇ ਦੀ ਤੁਸੀਂ
ਸੰਧੂ ਸਾਹਿਬ ਥਣਾ ਦੀ ਦੇ ਪਿੱਛੇ ਭਾਰ ਦੀ ਪੂਰੀ ਗਰੰਟੀ ਹੋ ਗਈ ਇਹਦੀ, ਇਹਨੂੰ ਸੰਗਲ ਪਿਆ ਤਾਂ ਕਰਕੇ ਕਰਦੀ ਆ, ਮੋਰੀ ਦਾ ਫਰੇ ਕਰਦੀ ਆ।
ਹਾਂ ਬਿਲਕੁਲ ਹਾਂ।
ਆਹ
ਲਓ ਜੀ ਕੱਟੀ ਚੈੱਕ ਕਰੋ ਮੇਰੇ ਭਰਾ, ਠੀਕ ਆ ਜੀ। ਬੂਰੀ ਝੋਟੀ ਆ, ਪਹਿਲਾ ਦੂਜਾ ਸੂਆ ਓਰੀਜਨਲ ਨਾ, ਦੂਜਾ ਸੂਆ।
ਦੂਜਾ ਦੂਜਾ ਪਹਿਲੇ ਸੂਬੇ ਦਾ ਰਿਕਾਰਡ ਸੰਧੂ ਸਾਹਿਬ ਨੌਂ ਕਿਲੋ ਦਾ ਰਿਹਾ, ਆਪਾਂ ਐਵੇਂ ਪੰਦਰਾਂ ਕਿਲੋ ਕਹਿ ਦਈਏ।
ਲੈ ਵੀ ਵਿਖਾ ਦੇ ਜਸ਼ਨ ਮਾਰ ਕੇ ਕੈਮਰਾ ਭਰਾਵਾਂ ਨੂੰ, ਵੇਖੋ ਮੇਰੇ ਭਰਾ, ਠੀਕ ਆ ਜੀ।
ਵਿਖਾ ਦੇ ਜਸ਼ਨ ਲਾਗੇ ਆ ਕੇ ਝੋਟੀ ਇੱਕਰੀ ਮੋੜ ਦੀ ਸੰਧੂ ਸਾਹਿਬ।
ਆ ਲੈ ਆ ਮੋੜ ਦੇ ਵੀ,
ਥਣਾਂ ਦੀ ਬੜੀ ਸਫਾਈ ਸਫੂਈ ਲੱਗੀ ਝੋਟੀ ਨੂੰ।
ਲੈ ਵੀ। ਬਾਕੀ ਸ਼ਕੀਨ ਦੀ ਤਾਂ ਸ਼ਕੀਨ ਵੀ ਬੜੀ ਆ, ਠੀਕ ਆ।
ਆ ਜਾ ਕਰਮ ਵਾਲੀਏ, ਬਹੁਤ ਜ਼ਿਆਦਾ ਸੁਥਰੀ ਆ।
ਆ ਸਿੰਗ ਸੁੰਗ ਬਹੁਤ ਸੋਹਣਾ, ਛੋਟਾ ਸਿੰਗ, ਥਣ ਥੁਣ ਦਾ ਇੱਕੋ ਜਿਹਾ ਸਾਈਜ਼ ਆ, ਕੋਈ ਲੰਬਾ ਨਹੀਂ, ਕੋਈ ਛੋਟਾ ਥਣ ਨਹੀਂਗਾ, ਇੱਕੋ ਜਿਹਾ ਗੈਪ, ਇੱਕੋ ਜਿਹਾ ਬਿਲਕੁਲ ਲੈਂਥ, ਇੱਕੋ ਜਿਹਾ ਸਾਈਜ਼ ਥਣਾਂ ਦਾ।
ਤੇ ਭਾਅ ਵੀ ਜਾਇਜ਼ ਕਰਾਂਗੇ ਸੰਧੂ ਸਾਹਿਬ, ਇਹ ਨਹੀਂ ਮੈਂ ਆਖਣਾ ਐ ਨਹੀਂ ਐ ਐ ਨਹੀਂ ਐ ਆ।
ਤੋਤੇ ਡਾਤ ਗਏ ਤੋਤੇ
ਮੈਂ ਨਾ ਜਿੰਨਾ ਤੁਸੀਂ ਆਖੋਗੇ ਉੱਥੇ ਦੇ ਦੇਣੀ, ਬੂਰੀ ਲੱਭਦੀ ਬੜੀ ਘੱਟ ਜੇ ਉਤਨਾ।
ਆ।
ਜਸ਼ਨ ਆ ਜਾ ਲਾਗੇ, ਝੋਟੀ ਜ਼ਿਆਦਾ ਹੀ ਤੁਰਦੀ, ਜਸ਼ਨ ਘੱਟ ਤੁਰਦਾ।
ਵੇਖੋ ਮੇਰੇ ਭਰਾ, ਠੀਕ ਆ ਜੀ। ਆਹੋ ਆਹੋ,
ਹਾਂ ਓਏ ਆ ਜਾ, ਨਹੀਂ ਮਾਰਦੇ ਤੈਨੂੰ।
ਚੱਲ ਕਰਮਾਲ ਗਏ, ਚੱਲ।
ਥੋੜਾ ਜਿਹਾ ਨਾ ਧਲਿਆਰੀ ਦਾ ਕਰਦੀ ਏ,
ਲਓ ਜੀ, ਕਰੋ ਚੈੱਕ, ਠੀਕ ਆ ਜੀ। ਸੋ ਇਹ ਝੋਟੀ ਦੀ ਡਿਟੇਲ ਆ, ਬਾਕੀ ਲੇਵੇ ਲੂਵੇ ਦੇ ਇੱਕ ਵਾਰੀ ਫੇਰ ਵੇਖੋ। ਆਹ ਕਰੋ ਚੈੱਕ, ਆ ਲੈ ਵਿਖਾ ਦੇ ਵੀ,
ਸੁਥਰੀ ਬੜੀ ਆ, ਸਿੰਗੀ ਬੜੀ ਨਿੱਕੀ ਆ। ਬਾਕੀ
ਆ ਲੈ
ਵਿਖਾ ਦੋ ਜਸ਼ਨ, ਲਾਗੇ ਆ ਕੇ ਵਿਖਾ ਦੋ ਬਾਤੀ ਗੱਲ ਤੇ।
ਮਾਰ ਕੈਮਰਾ ਵੀ ਜਸ਼ਨ, ਵਿਖਾ ਦੇ ਭਰਾਵਾਂ ਨੂੰ, ਠੀਕ ਆ। ਸੋ ਆਹ ਲੇਵੇ ਦੀ ਸਫਾਈ ਆ, ਠੀਕ ਆ ਜੀ। ਥਣ ਤੁਹਾਨੂੰ ਬਹੁਤ ਸਵਾਦੀ ਆ। ਤੇ ਇਹ ਸੰਦੀਪ
ਦੁੱਧ ਵੀ ਸੰਧੂ ਸਾਹਿਬ ਬਾਰਾਂ ਕਿਲੋ ਕੱਢੀ ਜਾਊਗੀ, ਆਪਾਂ ਜ਼ਿਆਦਾ ਤੇ ਆਂਦੇ ਨਹੀਂ, ਕੱਟੀ ਬਹੁਤ ਚੰਗੀ ਆ।
ਬਿਲਕੁਲ ਕੀ ਪੜਤਾ ਕੀ ਮੁੱਲ ਦੀ ਆ ਭਰਾ?
ਮੁੱਲ ਇੱਕ ਪੰਦਰਾਂ ਕਰਦੇ ਇਹਦਾ, ਇੱਕ ਦਸ ਦੀ ਦੇ ਦਈਏ,
ਹਾਂਜੀ, ਇੱਕ ਦਸ ਦੇ, ਇੱਕ ਦਸ ਦਸ ਨਾ ਕਰੀ ਚੱਲੀਏ, ਜੇ ਲੱਭਦਾ ਤਾਂ ਜਾਇਜ਼ ਕਰਕੇ ਦੇ ਦਈਏ ਵਿੱਚੋਂ ਹੋਰ ਪੰਜ ਤੋਂ ਵੀ ਘਟਾ ਦੇ ਹੋਰ, ਪੂਰੇ ਲੱਖ ਦੀ, ਇੱਕੋ ਤੇਰਾ ਲੱਖ ਵਰਗਾ ਤੇ ਬਾਕੀ ਮੋੜ ਕੇ ਤੇ ਪਾ ਦੇ ਪੂਰੇ ਲੱਖ ਦੀ, ਤੇ ਪਾ ਦੇ ਵਿੱਚੋਂ ਲੱਖ ਦੇ ਮੋੜ ਕੇ ਜੇਬ 'ਚ।
ਪੰਜ ਦੀ, ਪੰਜ ਦੀ, ਪੂਰੇ ਲੱਖ ਦੀ ਜੇਬ ਵਿੱਚ ਪਾ ਦੇ, ਪੂਰੇ ਲੱਖ ਦੀ, ਪੂਰੇ ਲੱਖ ਦੀ ਜਸ਼ਨ ਜਾਣਦੇ ਵੀ ਪਾ ਦੇਣਾ ਹੀ ਕੱਢ ਕੇ ਇਧਰੋਂ
ਲਓ ਵੀ ਲੱਖੋਂ ਮਾਨ ਤਾਂ ਥੋੜਾ ਬਹੁਤਾ ਖੁਸ਼ੀ ਨਾਲ ਹੋਰ ਹੋ ਜਾਊਗਾ।
ਕਰ ਦਾਂਗੇ ਸੰਧੂ ਸਾਹਿਬ,
ਮੇਰਾ ਭਰਾ ਕੋਈ ਵੀ ਸੌਦਾ ਕਰੇ, ਲੱਖੋਂ ਪ੍ਰੇਮ ਦੇ ਨਾਲ ਛੋਟ ਕੀਤੀ ਜਾਊਗੀ, ਠੀਕ ਆ।
ਕਰ ਦਾਂਗੇ, ਜੇ ਤੁਸੀਂ ਕਹੇ ਤਾਂ ਕਰ ਦਾਂਗੇ, ਨਾਰਾਜ਼ ਕਰਕੇ ਨਹੀਂ ਭੇਜਦੇ ਆਪਾਂ।
ਬਾਕੀ ਝੋਟੀ ਝੋਟੀ ਆ, ਹਾਂ ਬੜੀ ਪਿਆਰੀ ਝੋਟੀ ਆ,
ਝੋਟੀ ਮੈਨੂੰ ਇਹ ਦੱਸੋ ਇੱਕ ਪੰਦਰਾਂ ਦੀ ਹੈਗੀ ਕਿ ਨਹੀਂ ਹੈਗੀ, ਔਰ ਆਪਾਂ ਕਰ ਦਾਂਗੇ, ਲੱਖ ਚੋਂ ਵੀ ਮਾਨਤਾਨ ਕਰ ਦਾਂਗੇ ਸੰਧੂ ਸਾਹਿਬ ਨੇ ਕਹਿ ਤਾ।
ਆਨਾ ਹੀ ਝੋਟੀ ਹੱਕ ਰੱਖਦੀ ਆ। ਬਾਕੀ ਰਵਾ ਰਾਹ ਹੀ ਘਟ ਗਿਆ, ਠੀਕ ਆ ਜੀ, ਕਿਉਂਕਿ ਬੂਰੀ ਹੋ ਗਈ, ਨੀਲੀ ਹੋ ਗਈ, ਝੋਟੀਆਂ ਜਿਹੜੀਆਂ ਕਿੱਥੇ ਮਿਲਦੀਆਂ ਨੇ।
ਹਾਂ ਬਹੁਤ ਚੰਗੀ ਝੋਟੀ ਹੈ। ਥਣਾ ਦੇ ਪਿੱਛੇ ਭਾਰ ਦੀ ਫੁੱਲ ਗਰੰਟੀ ਹੋਊਗੀ, ਦੋਵਾਂ ਦਿਨਾਂ ਦੇ ਅਗਲੇ ਤੱਕ ਘਰ ਤੱਕ ਗਰੰਟੀ ਦੇਵਾਂਗੇ, ਤੀਜੇ ਦਿਨ ਦੀ ਕੋਈ ਗਰੰਟੀ ਨਹੀਂ।
ਠੀਕ ਹੈ ਭਰਾ, ਠੀਕ ਆ ਜੀ।
ਥਾਣਾ ਅਗਲਾ ਆਪੇ ਜਾਂਦਿਆਂ ਚੈੱਕ ਕਰ ਲੇ, ਬਾਅਦ ਦੀ ਕੋਈ ਗਰੰਟੀ ਨਹੀਂ।
ਬਾਕੀ ਦੋ ਚੌਂ ਦਿਨਾਂ ਚ ਸੂਈ ਸੂ ਵੀ ਪਊਗੀ, ਹਨਾ।
ਸੂ ਬਣੀ ਆ, ਜੇ ਜਿਆਦੀ ਗੱਲ ਕੋਈ ਦਸ ਹਜ਼ਾਰ ਬਿਆਨਾ ਪਾ ਦੇ ਆਪਾਂ ਨੂੰ ਸੂਈ ਲੈ ਜੇ ਆਪਣੇ ਤਾਂ ਵੀ ਤੁਰ ਤੁਰੀ।
ਹਾਂ ਬਿਲਕੁਲ। ਲਓ ਵੀ ਮੇਰੇ ਭਰਾ, ਦੋਵੇਂ ਕੰਡੀਸ਼ਨ ਹੈਗੀਆਂ ਨੇ, ਲੱਖੋਂ ਮਾਨਤਾ ਹੋ ਜਾਊਗਾ ਖੁਸ਼ੀ ਦੇ ਨਾਲ। ਕਿਸੇ ਭਰਾ ਨੇ ਸੂਈ ਸਵਾਈ ਲਿਜਾਣੀ ਆ, ਦਸ ਹਜ਼ਾਰ ਖੁੱਲਾ ਬਿਆਨਾ ਪਾ ਦੇ ਜੇ, ਬੇਸ਼ੱਕ ਸੂਈ ਸਵਾਈ ਲੈ ਜਾਵੇ।
ਬਾਕੀ ਜਸ਼ਨ ਮਾਰਦੇ ਕੈਮਰਾ ਪਿੱਛੇ ਪਿੱਛੇ, ਸੂਈ ਲੈ ਜੇ ਕੋਈ ਛੋਡਾਂ ਸਾਰੀਆਂ ਹੀ।
ਆ ਵਿਖਾ ਦੇ ਇੱਕ ਵਾਰੀ ਜਸ਼ਨ ਲੱਗ ਫਿਰ ਆ ਕਰਾ ਦੇ ਚੈੱਕ, ਵਿਖਾ ਮੇਰੇ ਭਰਾਵਾਂ ਨੂੰ ਸਫਾਈਆਂ ਸਫੂਈਆਂ ਪੂਰੀਆਂ ਹੈ। ਸੋ ਜਿੰਨੀ ਵੀ ਆ ਝੋਟੀ ਚੰਗੀ ਆ, ਆਪਦੇ ਵੱਲੋਂ ਕੀ ਹੁੰਦਾ ਵੀ ਪੂਰੀ ਤਸੱਲੀ ਵਾਲਾ ਮਾਲ ਹੀ ਵੀਰ ਸੰਦੀਪਾਂ ਦਾ ਵੀ ਲਿਆਉਣੇ ਆ, ਤਸੱਲੀ ਵਾਲਾ ਦਿੰਦੇ ਆ, ਠੀਕ ਆ।
ਸੰਧੂ ਸਾਹਿਬ ਸੋਨੇ ਵਰਗਾ ਮਾਲ ਲਈਦਾ, ਸੋਨੇ ਵਰਗਾ ਵੇਚੀਦਾ, ਗਲਤ ਕੰਮ ਨਾ ਕਰਨਾ ਕਿਸੇ ਨਾਲ।
ਆ
ਵੇਖੋ ਜੇ ਆਪਾਂ ਪਾਟਾ ਨੋਟ ਨਹੀਂ ਕਿਸੇ ਨੂੰ ਦੇਣਾ ਤੇ ਕਿਸੇ ਨੇ ਆਪਾਂ ਨੂੰ ਦੇ ਦੇਣਾ।
ਬਸ ਬਸ ਬਸ,
ਜਿਹੜੇ ਵੀਰ ਨਾਲ ਭੈਣ ਭਰਾ ਨਾਲ ਧੱਕਾ ਹੋ ਗਿਆ ਉਹ ਮੁੜ ਕੇ ਗਾਂਹ ਤੋਂ ਆਉਣਾ ਕਿਤੇ। ਸਿੰਗੀ ਸੁੰਗੀ ਵਿਖਾ ਦਿਓ, ਵੇਖ ਕਿੱਡੀ ਸੋਹਣੀ ਲੱਗੀ ਜਸ਼ਨ।
ਹਾਂ ਲੈ ਵੀ, ਹਾਂ ਹਾਂ, ਇਹ ਚੰਗੀ ਕੱਟੀ ਆ।
ਸਿੰਗੀ ਸੁੰਗੀ ਇੱਕ ਵਾਰੀ ਵਿਖਾ ਦੇ ਵੀਰ ਮੇਰਾ। ਹਾਂ
ਸੋ ਸ਼ਕੀਨ ਕੱਟੀ ਆ ਤੇ ਸ਼ੌਂਕੀ ਭਰਾ ਆਪਣੇ ਹੱਥ ਪਾ ਲੈਣ, ਠੀਕ ਆ ਜੀ, ਕਿਉਂਕਿ ਆਪਾਂ ਸੌ ਮੱਝਾਂ ਵੇਖੀਏ ਤੇ ਕਿਤੇ ਦੋ ਤਿੰਨ ਮੱਝਾਂ ਜਾਂ ਮੰਡੀ ਵਿੱਚ ਚਲੀ ਜਾਈਏ ਸੰਦੀਪ, ਕਿਤੇ ਬੂਰੀ ਮੱਝ ਲੱਭਦੀ।
ਜੀ। ਲੱਭਦੀ ਨਹੀਂ ਕਿ ਸੰਧੂ ਸਾਹਿਬ, ਆਪਣੇ ਕੋਲ ਇਹੋ ਡੰਗਰ ਸੀ ਅੱਜ ਤਿੰਨ ਤੇ ਦੋ ਪੰਜ ਗਾਵਾਂ ਸੀ, ਇੱਕ ਝੋਟੀ।
ਹਾਂ, ਲਓ ਵੀ ਇਹ ਅੱਜ ਨਗ ਨੇ ਮੇਰੇ ਭਰਾਵੋ, ਠੀਕ ਆ ਜੀ।
ਜੀ।
ਨੰਬਰ ਇੱਕ ਸੰਦੀਪ ਕਰਦੀ ਆ ਸਾਂਝੇ।
ਨੰਬਰ ਸੰਧੂ ਸਾਹਿਬ ਇੱਕ ਹੈਗਾ ਜੀ ਆਪਣਾ ਚੁਰਾਸੀ ਤਿੰਨ ਸੌ ਸੱਤਰ ਜੀ ਅਠੱਤੀ ਨੌ ਸੌ ਉਨਤਾਲੀ ਜੀ, ਇੱਕ ਹੈਗਾ ਜੀ ਅਠਾਨਵੇਂ ਇੱਕ ਛਿਆਲੀ ਜੀ ਅਠੱਤੀ ਨੌ ਸੌ ਉਨਤਾਲੀ।
ਹਾਂਜੀ, ਠੀਕ ਆ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।
ਸਤਿ ਸ੍ਰੀ ਅਕਾਲ ਵੀਰੇ।
ਆਇਆਂ ਨੂੰ ਮਹਾਰਾਜ ਜੀ।
ਸੋ ਧੰਨਵਾਦ ਦੋਸਤੋ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਇਹ ਅੱਜ ਮਾਲ ਆਪਾਂ ਤੁਹਾਨੂੰ ਦਿਖਾਉਣਾ ਸੀਗਾ ਵੀਰ ਸੰਦੀਪ ਦੇ ਫਾਰਮ ਤੋਂ। ਮਾਲ ਆਇਆ ਗਿਆ ਰਹਿੰਦਾ, ਪੁੱਛਗਿੱਛ ਕਰਦੇ ਰਿਹਾ ਕਰੋ। ਧੰਨਵਾਦ। ਬਾਕੀ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਮਿਹਰਬਾਨੀ।